ਮੰਮੀ, ਮੈਂ ਤਾਂ ਐਂ ਕਹਿੰਦੀ ਸੀ, ਮਾਨਸਾ ਸੇਲ ਲੱਗ ਰਹੀ ਆ, ਮੈਂ ਦਵਿੰਦਰ ਨੂੰ ਨਾਲ ਜਾ ਕੇ ਦੋ ਸੂਟ ਨਾ ਲਿਆਵਾਂ?
ਸਭ ਦੇ ਸੰਧਾਰੇ ਆ ਗਏ, ਤੇਰੀ ਮਾਂ ਨੀ ਸੰਧਾਰਾ ਲੈ ਕੇ ਆਈ? ਤੇਰੀ ਮਾਂ ਸੂਟ ਲੈ ਕੇ ਆਊਗੀ ਸੰਧਾਰੇ 'ਚ।
ਸੰਧਾਰੇ ਚ ਮਾਂ, ਤੈਨੂੰ ਪਤਾ ਤਾਂ ਹੈਗਾ ਵੀ ਮੇਰੇ ਪੇਕੇ ਇੰਨੇ ਜੋਗੇ ਕਿੱਥੇ ਆ, ਵਿਚਾਰੇ ਗਰੀਬ ਤਾਂ ਹੈਗੇ ਆ। ਬਸ ਜੈ ਜਾ ਉਹ ਸੰਧਾਰਾ ਲਿਆਊਗੀ ਲਿਆਊਗੀ, ਮੈਂ ਬਾਹਲਾ ਡਿਮਾਂਡ ਨਹੀਂ ਕਰਦੀ ਸੂਟਾਂ ਦੀ ਉਹਦੇ ਕੋਲ।
ਫਿਰ ਜਿੱਥੇ ਹੋਰ ਕਬੀਲਦਾਰੀਆਂ ਚੱਲਦੀਆਂ ਨੇ, ਸੰਧਾਰੇ 'ਚ ਸੂਟ ਲਿਆਊਗੀ ਦੋ, ਸਮਿਆ ਕੇ ਪਾ ਲਈ। ਸੇਲਾਂ ਵਾਲੇ ਕਿਹੜਾ ਜ਼ਿਆਦੇ ਪਾਏ ਜਾਂਦੇ ਨੇ, ਇੱਥੋਂ ਤਾਂ ਮੈਂ ਵੀ ਲਿਆ ਦੂੰ।
ਮਾਂ, ਮੈਨੂੰ ਆਏਂ ਆ, ਦੇਖ ਮੇਰੀ ਮਾਂ ਗਰੀਬਣੀ ਆ ਵਿਚਾਰੀ ਹੈਂ। ਉਦੋਂ ਤੁਸੀਂ ਕਹਿਤਾ ਸੀ ਸਾਨੂੰ ਗਰੀਬ ਘਰ ਦੀ ਕੁੜੀ ਚਾਹੀਦੀ ਆ ਭਈ ਘਰ ਦਾ ਸਾਰਾ ਕੰਮ ਕਰ ਲੈ, ਹੁਣ ਮੈਂ ਸਾਰਾ ਕੰਮ ਤਾਂ ਕਰ ਲੈਂਦੀ ਆ।
ਫਿਰ ਹੁਣ ਪੰਜ ਹਜ਼ਾਰ ਤੇ ਨੌਕਰ ਤਾਂ ਨਹੀਂ ਮੈਂ ਲਾਉਣ ਲੱਗੀ, ਕੰਮ ਵਾਸਤੇ ਹੀ ਲਈਆਂ ਤੂੰ।
ਕੰਮ ਵਾਸਤੇ ਤਾਂ ਲੈਤੀ ਆ ਉਹ।
ਮੈਂ ਕਿਹੜਾ ਕਰਿਆ ਨਹੀਂ ਪਹਿਲਾਂ, ਹੁਣ ਤੈਨੂੰ ਕਰਨਾ ਪਊ।
ਨਹੀਂ ਨਹੀਂ, ਕੰਮ ਨੂੰ ਤਾਂ ਮੈਂ ਜਵਾਬ ਹੀ ਨਹੀਂ ਦਿੰਦੀ, ਮੈਂ ਕੰਮ ਤਾਂ ਕਰ ਲਿਆ ਕਰੂੰ ਵੀ, ਪਰ ਮੈਂ ਤਾਂ ਐਂ ਕਹਿੰਦੀ ਆ ਵੀ ਭਾਈ ਮਿਹਣੇ ਜਿਹੇ ਨਾ ਦਿਆ ਕਰੋ, ਜਿਹੋ ਜਿਹਾ ਸੰਧਾਰਾ ਉਹ ਲਿਆਉਣਗੇ ਬਸ ਉਹੋ ਜਿਹਾ ਠੀਕ ਹੈਗਾ।
ਇਹਦੇ ਵਿੱਚ ਕੀ ਮਿਹਣਾ ਹੈਗਾ? ਸਾਰੀ ਧੀਆਂ ਭੈਣਾਂ ਨੂੰ ਦਿੰਦੇ ਨੇਗੇ। ਲਿਆਊ ਤੇਰੀ ਮਾਂ ਹੁਣ, ਸੁਨੇਹਾ ਲਾ ਦੇ ਉਹਨੂੰ, ਸੰਧਾਰਾ ਲਿਆਊਗੀ ਨਾਲੇ ਸੂਟ ਲਿਆਊਗੀ।
ਕੋਈ ਨਾ ਜੀ, ਮੈਂ ਕਹਿੰਦੀ ਹਾਂ ਸੁਨੇਹਾ ਲਾ ਦਿੰਦੀ ਹੈਗੀ, ਫਿਰ ਮੈਂ ਫੋਨ ਕਰ ਦਿੰਦੀ ਹਾਂ ਵੀ ਮਾਂ ਮੈਨੂੰ ਐਤਕੀ ਨਾ ਤੁਸੀਂ ਮਾੜੇ ਜਿਹੇ ਮਹਿੰਗੇ ਸੂਟ ਲਿਆਇਓ, ਵੀ ਚੱਲ ਕੋਈ ਗੱਲ ਨਹੀਂ, ਜੇ ਇੱਕ ਸਾਲ ਵੱਧ ਖਰਚਾ ਹੋ ਜੂ ਫਿਰ ਤੁਹਾਡਾ ਕੀ ਹੁੰਦਾ।
ਮੰਗਾ ਲੈ ਫਿਰ, ਮਹਿੰਗੇ ਮੰਗਾ ਲੈ, ਸੰਧਾਰਿਆਂ 'ਚ ਤਾਂ ਮਹਿੰਗੇ ਵੀ ਆ ਜਾਂਦੇ ਹੁੰਦੇ ਨੇ।
ਕਹਿ ਦੂੰਗੀ ਮਾਂ ਵੀ ਜਦੋਂ ਤਕੜਿਆਂ ਨਾਲ ਮੱਥਾ ਜੋੜਿਆ ਫਿਰ ਤਕੜਿਆਂ ਵਰਗੀ ਹੈਸੀਅਤ ਵੀ ਰੱਖਣੀ ਪਊਗੀ, ਉਹੋ ਜਿਹਾ ਕੱਪੜਾ ਲੱਤਾ ਵੀ ਭਾਈ ਲਿਆਉਣਾ ਪਊਗਾ। ਮੈਂ ਤਾਂ ਫੋਨ ਕਰਕੇ ਕਹਿ ਦਿੰਦੀ ਹਾਂ ਇੰਨੇ ਆ।
ਕਹਿ ਦੇ ਕਹਿ ਦੇ, ਲਾ ਦੇ ਸੁਨੇਹਾ, ਮੈਨੂੰ ਕੀ ਸੁਣਾਈ ਕਰਦੀ ਐ? ਤੇਰੀ ਮਾਂ ਹੈਗੀ, ਵਧੀਆ ਲਿਆਊ, ਆਪ ਕਿਹੜਾ ਪਾਉਂਦੀ ਨਹੀਂ ਉਹ ਘਰੇ।
ਫਿਰ ਮਾਂ ਮੈਂ ਮੰਡੀ ਨਾ ਜਾਵਾਂ ਹੁਣ ਦਵਿੰਦਰ ਨਾਲ?
ਮੰਡੀ ਕੀ ਕਰਨ ਜਾਵੇਂਗੀ? ਜਦੋਂ ਲੈ ਕੇ ਆਊਗੀ ਉਹ ਸਮਿਆ ਲਿਓ ਤੁਸੀਂ।
ਚੱਲ ਠੀਕ ਆ। ਮੈਂ ਐਂ ਕਹਿੰਦੀ ਸੀ ਵੀ ਅੰਦਰ ਬਹਿ ਕੇ ਰੋਟੀ ਖਾ ਲਓਗੇ ਕਿ ਚਾਹ ਕਰਦਾ ਘੁੱਟ?
ਚਾਹ ਬਣਾ ਲੈ, ਰੋਟੀ ਨਹੀਂ ਮੈਂ ਖਾਂਦੀ, ਭੁੱਖ ਨਹੀਂ ਹੈਗੀ ਰੋਟੀ ਦੀ।
ਅੱਛਾ ਅੱਛਾ, ਚੱਲ ਕੋਈ ਨਾ, ਬਣਾ ਕੇ ਲਿਆ ਦਿੰਦੀ ਆ ਚਾਹ।
ਸਾਰਾ ਦਿਨ ਸੂਟਾਂ ਦੇ ਸਿਰ ਤੇ ਰਹਿੰਦੀ ਹੈਗੀ, ਸਭ ਦੇ ਆਸ ਗੁਆਂਢ 'ਚ ਸੰਧਾਰੇ ਆ ਗਏ, ਨਾ ਹੀ ਨਹੀਂ ਲੈਂਦੀ, ਹੋਰ ਹੀ ਗੱਲਾਂ ਕਰੀ ਜਾਊਗੀ। ਇੱਥੋਂ ਤਾਂ ਸੇਲ 'ਚੋਂ ਲਿਆਉਂਦੀ ਆ ਕੱਪੜੇ, ਪਿਛਲੇ ਸਮੈਲ ਹੈ ਜਿਹੜੇ ਮਾਂ। ਰੋਟੀ ਖਾ ਲਈ ਮੈਂ?
ਕੋਈ ਨਾ, ਰੋਟੀ ਤਾਂ ਖਾਧੀ ਹੋਈ ਆ।
ਲੈ ਦਿੰਦੀ ਆ ਜਿਹਨੇ ਖਾਧੀ।
ਨਾ ਬਸ ਕੋਈ ਨਾ, ਭੁੱਖ ਨਹੀਂ ਹੈਗੀ ਮੈਨੂੰ ਤਾਂ।
ਕੀ ਗੱਲ?
ਬਸ ਭੁੱਖ ਹੈ ਹੀ ਨਹੀਂ, ਗੱਲ ਕੀ ਹੋਣੀ ਤੀ। ਬਹਿ ਜਾ।
ਬੈਠੀ, ਕੋਈ ਗੱਲ।
ਨਾ ਮੇਰੀ ਗੱਲ ਸੁਣ, ਤੂੰ ਤੂੰ ਉਹਨੂੰ ਰੋਜ਼ ਇਹ ਕਹਿ ਦਿੰਨੀ ਆਂਗੀ ਬਹੂ ਨੂੰ ਵੀ ਸੰਧਾਰਾ ਨਹੀਂ ਆਇਆ ਤੇਰਾ, ਸੰਧਾਰਾ ਨਹੀਂ ਆਇਆ। ਤੇਰੇ ਸੰਧਾਰੇ ਕਿੰਨੇ ਕੁ ਆਉਂਦੇ ਤੇ?
ਹੋਰ ਫਿਰ ਆਇਆ ਨੀ ਕੱਲ ਵੀ ਇਹੀ ਉਹ ਸੰਧਾਰਾ, ਇੱਕ ਅੱਧੀ ਵਾਰੀ ਦਾ ਹੱਕ ਹੁੰਦੇ ਐ।
ਲਾ ਚੱਲ ਕੋਈ ਨਾ, ਆ ਜਾਊਗਾ ਫਿਰ।
ਮੇਰੇ ਤਾਂ ਬਥੇਰੇ ਆਏ ਨੇ ਸੰਧਾਰੇ, ਮੈਂ ਤਾਂ ਹੁਣ ਤੱਕ ਆਉਂਦੇ ਰਹਿੰਦੇ ਨੇਗੇ।
ਸੌ ਮਜਬੂਰੀ ਹੁੰਦੀ ਆ ਬੰਦੇ ਨੂੰ। ਹੈਂ ਲੈ ਹਜੇ ਕਿ ਸਾਰਾ ਸਾਉਣ ਕਿੱਥੋਂ ਲੰਘ ਗਿਆ?
ਇਹ ਉੱਤੋਂ ਦੀ ਤਾਂ ਕੀ ਮਜਬੂਰੀ ਹੈ, ਸਾਰਾ ਸਾਉਣ ਲੰਘਣ ਵਾਲਾ ਹੋ ਰਿਹਾ।
ਹਜੇ ਚਾਰ ਤਾਂ ਸਾਉਣ ਹੋਇਆ, ਹਜੇ ਸਾਰਾ ਹੀ ਮਹੀਨਾ ਪਿਆਗਾ ਹਜੇ।
ਹੋਰ ਆਂਢੀਆਂ ਗੁਆਂਢੀਆਂ ਨੂੰ ਰੋਜ਼ ਹੀ ਕਹਿ ਦਿੰਦੀ ਹੈ ਸੇਲ ਲੱਗ ਰਹੀ ਹੈ, ਮੈਂ ਸੂਟ ਲਿਆਵਾਂ, ਸੂਟ ਲਿਆਵਾਂ। ਐ ਰੋਜ਼ ਹੀ ਸੂਟ ਲੈ ਕੇ ਕੀ ਹੈ, ਮਾਂ ਦੇ ਕੇ ਜਾਊਗੀ, ਸਮਿਆ ਲਊਗੀ ਸੂਟ।
ਤੇ ਮਾਂ ਜੇ ਨਾ ਲਿਆਊਗੀ ਫੇਰ ਕੀ ਸੂਟ ਨਹੀਂ ਸਮਾਉਣੇ ਉਹਨੂੰ? ਉਰੇ ਉਹਦਾ ਹੈ ਹੀ ਨਹੀਂ ਕੁਛ ਘਰ ਚ ਹਿੱਸਾ।
ਹਿੱਸਾ ਤਾਂ ਹੈਗਾ, ਵਿਹਾਰ ਤੇ ਤਾਂ ਦੇਖੀ ਜਾਊਗੀ।
ਫੇਰ ਤੇ ਤੈਨੂੰ ਕਿੰਨਾ ਕੁ ਦੇ ਕੇ ਜਾਂਦੇ ਹੁੰਦੇ ਤੇ?
ਦੇ ਕੇ ਜਾਂਦੇ ਨੇ ਮੈਨੂੰ, ਮੈਨੂੰ ਕੀ ਦੇ ਕੇ ਨਹੀਂ ਜਾਂਦੇ ਹੈਗੇ।
ਮੈਨੂੰ ਪਤਾ ਹੈਗਾ। ਨਾ ਮੈਨੂੰ ਪਤਾ ਨਹੀਂ ਹੈਗਾ।
ਮੇਰਾ ਤਾਂ ਮੈਂ ਤੈਨੂੰ ਪਤਾ ਹੈ, ਤੇਰਾ ਨਹੀਂ ਫਿਰ ਕਿਸੇ ਨੂੰ ਪਤਾ ਹੈਗਾ।
ਮੇਰਾ ਕੀ ਪਤਾ, ਤੂੰ ਦੱਸ ਦੇ।
ਤੂੰ ਵੀ ਵੱਡੀ ਬਣਦੀ ਸੀ ਘਰੋਂ ਦਿਖਾ ਦਿਖਾ ਕੇ।
ਹੈਂ, ਕੋਈ ਬਣਦੀ ਨੀ ਵੱਡੀ ਦਿੰਦੇ ਤੇ ਮੈਨੂੰ, ਮੈਂ ਤਾਂ ਉਹੀ ਨੀ ਕਿਸੇ ਦੀ ਢੂਹੀ ਮਾਰਦੀ ਤੀ ਵੀ ਮੈਂ ਉਹਨਾਂ ਦਾ ਨਾਂ ਕਰਦਾ, ਦਿੰਦੇ ਤੇ ਮੈਂ ਤਾਂ ਕਰਦੀ ਤੀ।
ਫਿਰ ਅੱਜ ਤੂੰ ਮੈਨੂੰ ਕਹਿੰਦੀ ਹੈਗੀ। ਬਸ ਫਿਰ ਸਾਰਿਆਂ ਦੀ ਦਿੰਦੇ ਨੇਗੇ, ਫਿਰ ਉਹ ਤਾਂ ਹੀ ਤਾਂ ਉਹਨੂੰ ਕਿਹਾ ਵੀ ਭਾਈ ਤੇਰਾ ਨਹੀਂ ਆਇਆ ਹੈਗਾ।
ਹੈਂ ਦੱਸ, ਆਈ ਮਹੀਨੇ ਤਪਾਉਂਦੇ ਹੁੰਦੇ ਮਾੜੀ ਮਾੜੀ ਗੱਲ ਪਿੱਛੇ।
ਤਪਾਉਣ ਨੂੰ ਮੈਂ ਤਾਂ ਕਿਹੜਾ ਉਹਦੇ ਖੁਰਚਣੇ ਲਾਉਂਦੀ ਹਾਂ ਤਪਾਉਣ ਨੂੰ।
ਦੱਸ, ਖੁਰਚਣੇ ਲਾਉਣ ਵਾਲੀ ਉਹ ਗੱਲ ਕਰ ਰੱਖਿਆ ਤੈਂ ਤਾਂ।
ਕੰਮ ਤਾਂ ਕਰਨਾ ਨਹੀਂ, ਮੈਂ ਫਲਾਣੀ ਚੀਜ਼ ਲਿਆਵਾਂ, ਢਿਮਕੀ ਲਿਆਵਾਂ, ਇੱਥੋਂ ਤਾਂ ਸਾਰਾ ਕੁਛ ਹੀ ਲਿਆਈ ਜਾਵਾਂ।
ਕੰਮ ਸਾਰਾ ਕੁਛ ਕਰਦੀ ਆ, ਕਰਦੀ ਕਿਉਂ ਨੀ? ਐਵੇਂ ਕਰਦੇ ਕਰਦੇ ਬੰਦੇ ਨੂੰ ਜੇ ਖੋਦਾਂ ਲਾਈ ਜਾਵੇਂਗੀ ਫਿਰ ਤਾਂ ਹੁਣ ਅਗਲੀ ਕਿਉਂ ਕਰਦੀ ਆ?
ਇਹਦੇ ਵਿੱਚ ਤਾਂ ਕੀ ਖੋਦਾਂ ਨੇਗੀਆਂ।
ਦੱਸ,
ਐ ਹੁਣ ਆਂਢਣਾ ਗੁਆਂਢਣਾ ਪੁੱਛਦੀਆਂ ਨੇ ਵੀ ਸੰਧਾਰਾ ਆਇਆ ਕਰਨਾ ਤੇਰੀ ਨੂੰਹ ਦਾ।
ਕਿਉਂ ਆਂਡਣਾ ਗਵਾਂਡਣਾ ਨੇ ਕੀ ਉਹਦਾ ਸੰਧਾਰਾ ਕੋਈ ਖਾਣਾਗਾ? ਪੁੱਛਦੀਆਂ ਨੇ ਮੇਰੇ ਮੂੰਹ ਤੇ ਪੁੱਛਣਗਾ, ਮੈਨੂੰ ਪੁੱਛਣ। ਹੈਂ, ਹਾਂ, ਮੈਂ ਕਿਹਾ ਮੈਨੂੰ ਪੁੱਛਣਾ ਕਿ ਕਿਹੜੀ ਆਂਡਣ ਗਵਾਂਡਣ ਪੁੱਛਦੀ ਆ,
ਪੁੱਛਦੀਆਂ ਨੇ, ਤੂੰ ਬਾਹਰ ਜਾਂਦੀ ਤੈਨੂੰ ਕੀ ਪੁੱਛਦੀਆਂ ਹੋਣਗੀਆਂ, ਤੂੰ ਕੀ ਦੱਸ ਦਿੰਦੀ। ਸਾਰੀਆਂ ਪੁੱਛਦੀਆਂ ਨੇਗੀਆਂ।
ਤੇਰੇ ਕੋਲ ਹੀ ਪੁੱਛ ਲੈਂਦੀਆਂ ਨੇ। ਕੀ ਗੱਲ ਆਂਡਣਾ ਗਵਾਂਡਣਾ ਕੀ ਕੋਈ ਬਾਲੇ ਦੇ ਕੇ ਜਾਂਦੀਆਂ ਨੇ ਸੰਧਾਰੇ ਉਹਨਾਂ ਦੇ ਆਉਂਦੇ ਨੇ?
ਫਿਰ ਕੀ ਹੋ ਗਿਆ ਜੇ ਮੈਂ ਪੁੱਛ ਲਿਆ, ਉਹ ਸੂਟਾਂ ਨੂੰ ਮੰਗਦੀ ਸੀ, ਕਹਿੰਦੀ ਸੂਟ ਲੈ ਕੇ ਆਉਣੇ ਨੇ ਕਿਸੇ ਚੋਂ।
ਹੈਂ,
ਕੋਈ ਗੱਲ ਨਹੀਂ ਭਾਈ, ਤੇਰੀ ਮਾਂ ਆਊਗੀ, ਲੈ ਕੇ ਆਊਗੀ, ਤੂੰ ਸਮਿਆ ਲਈ। ਮੈਂ ਕੰਮ ਕਰਦੀ ਹਾਂ ਸਾਰਾ ਦਿਨ, ਮੈਂ ਕੰਮ ਕਰਦੀ ਹਾਂ, ਪਹਿਲਾਂ ਤੂੰ ਨਹੀਂ ਕੰਮ ਕਰਿਆ, ਤੇਰੇ ਅੱਗੇ ਮੈਂ ਨਹੀਂ ਕਰਿਆ।
ਮਾਂ ਮੂੰਹ ਤੇ ਦੇਖ, ਮਾਂ ਨੂੰ ਤਾਂ ਦੇਖ ਕਿਹਾ ਨਾ ਕਰ, ਇਹ ਤਾਂ ਤੇਰੀ ਗੱਲ ਦੇਖ ਮੈਨੂੰ ਚੰਗੀ ਨਹੀਂ ਲੱਗਦੀ ਵੀ ਉਹਦੇ ਪੇਕੇ ਲੈ ਕੇ ਆਉਣਗੇ ਤਾਂ ਸਮਿਆਊਗੀ, ਤੇ ਉਹਦਾ ਸਭ ਕੁਛ ਘਰ 'ਚ ਹੈਗਾ, ਕੰਮ ਧੰਦਾ ਕਰਦੀ ਆ ਵਧੀਆ, ਤੇ ਆਪਾਂ ਹੁਣ ਉਹਨੂੰ ਲੈ ਕੇ ਨਹੀਂ ਦੇਵਾਂਗੇ ਜੇ ਹੋਰ ਕੌਣ ਲੈ ਕੇ ਦੇਊਗਾ?
ਲੈ ਕੇ ਤਾਂ ਦਿੰਦੀ ਆ ਹੁਣ, ਆਪਣੀ ਲਿਆਂਦੇ ਸਮਾਏ ਪਾਏ ਪਾਉਂਦੀ ਹੈਗੀ।
ਤੂੰ ਤਾਂ ਹੁਣ ਕਹਿ ਦਿੰਦੀ ਆਂਗੀ, ਫਿਰ ਤੂੰ ਐਂ ਕਾਹਤੋਂ ਕਹਿ ਦਿੰਦੀ ਆ ਪੇਕੇ ਲਿਆਉਣਗੇ ਪੇਕੇ ਲਿਆਉਣਗੇ? ਨਹੀਂ ਵੀ ਗੁੰਜਾਇਸ਼ ਹੁੰਦੀ ਆ ਅਗਲੇ 'ਚ, ਨਾ ਲਿਆਉਣਗੇ ਫੇਰ ਕੀ ਹੋ ਗਿਆ?
ਮੈਂ ਤਾਂ ਆਪ ਬੈਬਤਾਂ ਕਰਦੀ ਹੈਗੀ, ਬਾਹਲੀ ਮੇਰ ਕਰਦੀ ਐ, ਤੇਰੀ ਕਿਤੇ ਨਹੀਂ ਉਹ ਕੱਢ ਕੇ ਸੇਵਾ ਕਰਦੀ।
ਕਰੂਗੀ, ਕਰਦੀ ਕਿਵੇਂ ਨਹੀਂ?
ਜੇ ਬਾਹਲੀ ਮੇਰ ਲੈਨੀ ਆ ਉਹਦੀ ਤੂੰ।
ਹਾਂ, ਤੈਨੂੰ ਦੇਖ ਲਾਂਗੇ ਕਿੰਨੀ ਕੁ ਕਰਦੀ ਤੀ ਤੂੰ ਸੇਵਾ,
ਅੱਜ ਮੈਨੂੰ ਕਹਿੰਦੀ ਆ, ਸਵੇਰ ਨੂੰ ਤੈਨੂੰ ਕਹੂ।
ਜੇ ਕਹੂਗੀ ਦੇਖੀ ਜਾਊਗੀ ਉਦੋਂ ਤਾਂ।
ਕੀ ਕਰੀ ਜਾਂਦੇ ਹੋ?
ਮੈਂ ਤਾਂ ਆਹ ਕੱਖ ਜੇ ਪਈ ਜਾਂਦਾ ਸੀ ਗਗਨ, ਕਿਵੇਂ
ਅਹ ਮੈਂ ਤਾਂ ਐਂ ਕਹਿੰਦੀ ਸੀਗੀ, ਅਹ ਦੇਖੀ ਮੰਮੀ ਨੇ ਮੈਨੂੰ ਕਿੰਨੇ ਤਾਨੇ ਮਿਹਣੇ ਦੇਣ ਲੱਗ ਜਾਂਦੀ ਹੁੰਦੀ ਆ, ਜੇ ਮਾੜੀ ਜਿਹੀ ਕੋਈ ਆਗਿਆ ਲੈ ਲਾਂ।
ਕੀ ਹੋ ਗਿਆ?
ਕੀ ਹੋਣਾ ਸੀਗਾ, ਉਹ ਆਪਣੀ ਗਵਾਂਢਣ ਨੀ ਪ੍ਰੀਤ, ਉਹ ਕਹਿੰਦੀ ਮਾਨਸਾ ਸੇਲ ਲੱਗ ਰਹੀ ਆ, ਕਹਿੰਦੀ ਲਿਆ ਇੱਥੋਂ ਸਸਤੇ ਸੂਟ। ਮੈਨੂੰ ਆਏ ਸੀ ਮੇਰੀ ਮਾਂ ਆਊਗੀ ਵਿਚਾਰੀ, ਤੁਹਾਨੂੰ ਪਤਾ ਹੀ ਹੈ ਮਾਂ ਕੋਲ ਕਿਹੜਾ ਇੰਨੇ ਪੈਸੇ ਹੁੰਦੇ ਆ।
ਮੇਰੀ ਗੱਲ ਸੁਣ, ਜਦੋਂ ਤੈਨੂੰ ਮੈਂ ਕਿਹਾ ਸੀ ਵੀ ਮੈਂ ਦੋਜੀ ਤੋਂ ਦੁੱਧ ਜਿਹਦਾ ਆਪਾਂ ਪਾਉਣੇ ਆ ਵੀ ਹਜ਼ਾਰ ਰੁਪਏ ਫੜ ਲਿਆ ਆ, ਉਹ ਪੇਟੀ ਤੇ ਪਿਆ, ਤੂੰ ਚੱਕ ਕੇ ਲੈ ਜਾਂਦੀ। ਤੂੰ ਮਾਂ ਤੋਂ ਸਾਈਨ ਕਰਾਉਣੀ ਸੀ ਕਿ ਅੰਗੂਠਾ ਲਵਾਉਣਾ ਸੀ? ਤੈਨੂੰ ਪਤਾ ਤਾਂ ਹੈਗਾ ਮਾਂ ਤਾਂ ਮਾੜੀ ਮਾੜੀ ਗੱਲ ਤੇ ਤੈਨੂੰ ਸੁਣਾਉਂਦੀ ਰਹਿੰਦੀ ਆ।
ਸੁਣਾਉਂਦੀ ਤਾਂ ਰਹਿੰਦੀ ਹੈ, ਜੇ ਮੈਂ ਬਿਨ ਪੁੱਛੋਂ ਘਰੇ ਵਗ ਵੀ ਜਾਂਦੀ, ਮੁੜ ਕੇ ਮਾਂ ਨੇ ਮੈਨੂੰ ਭਾਲਣਾ ਸੀ ਵੀ ਚਾਹ ਕਰਦੇ ਉਹ ਕਰਦੇ, ਮੁੜ ਕੇ ਕੀ ਕਹਿਣਾ ਸੀ ਤੂੰ ਕਿੱਥੇ ਗਈ।
ਤੂੰ ਦੱਸਦੀ ਨਾ, ਤੂੰ ਕਹਦੇ ਮੈਂ ਤਾਂ ਯਾਰ ਗਮਾਨ ਚ ਜਾਨੀ ਐ, ਕਹਿ ਪ੍ਰੀਤ ਕੇ ਘਰੇ। ਤੂੰ ਝੂਠ ਬੋਲ ਦਿੰਦੀ। ਗੱਲ ਸੁਣ ਮੇਰੀ, ਮਾਂ ਨੇ ਤਾਂ ਉਹਦੇ ਕਿੰਨਾ ਕਲੇਸ਼ ਪਾਇਆ ਜਿੱਦੇ ਮੇਰੀ ਭੈਣ ਨੂੰ ਸੰਧਾਰਾ ਦੇਣ ਗਏ ਆ ਅਸੀਂ, ਉਹਦੇ ਕਹਿੰਦੀ ਆਹ ਵੀ ਲੈ ਦੇ, ਆਹ ਵੀ ਲੈ ਦੇ, ਨਾਲੇ ਸਾਰਾ ਕੁਝ ਦੇ, ਨਾਲੇ ਹਜੇ ਮਾਂ ਖੁਸ਼ ਨਹੀਂ ਹੋਈ।
ਪ-
ਇਹ ਨਹੀਂ ਖੁਸ਼ ਹੋ ਸਕਦੀਆਂ ਹੁੰਦੀਆਂ, ਸੱਸ ਨੂੰਹਾਂ ਦੀ ਕਦੇ ਬਣੀ ਐ? ਤੂੰ ਦੱਸਣਾ ਜ਼ਰੂਰੀ ਸੀ।
ਬਣੀ ਤਾਂ ਨਹੀਂ, ਜ਼ਰੂਰੀ ਸੀ ਫਿਰ ਹੁਣ ਮੈਂ ਬਿਨਾਂ ਆਗਿਆ ਤੋਂ ਵੀ ਨਹੀਂ ਘਰੋਂ ਨਿਕਲ ਸਕਦੀ ਜੇ ਮੰਨ ਲਾ ਮੈਂ ਆ ਮੈਂ ਤਾਂ ਐਂ ਕਹਿੰਨੀ ਆ ਵੀ ਮੇਰੀ ਮਾਂ ਵੀ ਵਿਚਾਰੀ ਆਊਗੀ, ਮਾਂ ਨੇ ਤਾਂ ਉਲਟਾ ਮੈਨੂੰ ਸੁਣਾਤਾ, ਕਹਿੰਦੀ ਤੇਰੀ ਮਾਂ ਸੰਧਾਰਾ ਲੈ ਕੇ ਆ ਗਈ ਆ ਕਿ ਦੇ ਤਾ।
ਫਿਰ ਲੈ ਲਈ ਅੱਗੇ, ਹੁਣ ਤਾਂ ਹੁਣ ਤਾਂ ਕਰਾ ਲੈ ਦਸਤਖਤ। ਤੇਰੀ ਮਾਂ ਨੂੰ ਕਹਿ ਦੇ ਤੂੰ ਮੈਨੂੰ ਫੋਨ ਕਰ ਦੇ ਜੇ ਤੇਰੇ ਕੋਲੇ ਮਾਂ ਕੋਲੇ ਪੈਸੇ ਹੈ ਨਹੀਂ, ਮੈਂ ਬਾਹਰ ਦੀ ਬਾਹਰ ਹੀ ਉਹਨੂੰ ਲੈ ਕੇ ਸ਼ਹਿਰ ਦੀ ਮੰਡੀ ਤੋਂ ਜਿੱਥੇ ਉਤਰੂਗੀ ਉਹਨੂੰ ਡੱਬਾ ਲੈ ਕੇ ਦੇ ਦੂੰਗਾ, ਘਰੇ ਡੱਬਾ ਦਿਖਾ ਦੇ ਵੀ ਮੈਂ ਲਿਆਂਦਾ। ਆਪਾਂ ਕੀ ਸਾਰਾ ਕੁਝ ਲੈ ਕੇ ਦੇ ਦੂੰ ਯਾਰ ਮੈਂ, ਆ ਜੇ ਉਹ।
ਡੱਬਾ ਤਾਂ ਕਿਉਂ, ਨਾਲ ਬਿਸਕੁਟ ਵੀ ਕਢਾਉਣੇ ਹੁੰਦੇ ਆ।
ਊਂ ਤਾਂ ਮੈਂ ਇਹ ਫਾਰਮੈਲਿਟੀਆਂ ਹੁੰਦੀਆਂ ਨੇ, ਪਿਆਰ ਤਾਂ ਮਨਾਂ 'ਚ ਹੁੰਦਾਗਾ, ਕਦੇ ਸੰਧਾਰਿਆਂ ਨਾਲ ਵੀ ਪਿਆਰ ਹੋਇਆ?
ਉਹ ਤਾਂ ਨਹੀਂ ਹੁੰਦਾ, ਪਰ ਜਦੋਂ ਹੁਣ ਮਾਂ ਕੱਲਾ ਡੱਬਾ ਲੈ ਕੇ ਆਊਗੀ, ਹੁਣ ਜੇ ਤੁਸੀਂ ਮਾਂ ਨੂੰ ਸੰਧਾਰਾ ਪਹਿਲਾਂ ਫੜਾ ਕੇ ਵੀ ਆਉਂਗੇ ਨਾ, ਸਾਡੀ ਇੱਜ਼ਤ ਰੱਖਦੇ ਹੋ, ਚੱਲ ਬਹੁਤ ਸਿਆਣੇ ਹੋ। ਮੈਂ ਤਾਂ ਕਹਿੰਦੀ ਘਰ ਘਰ ਇਹੋ ਜਿਹਾ ਜਵਾਈ ਹੋਵੇ, ਨਾਲੇ ਫਲ ਲੈ ਕੇ ਦੇ ਆਇਓ, ਨਾਲੇ ਬਿਸਕੁਟ ਕਢਾ ਕੇ ਲੈ ਕੇ ਦੇ ਆਇਓ, ਤੇ ਨਾਲੇ ਨਾ ਤੇਲ ਤੂਲ ਨੂੰ ਦੇ ਆਇਓ। ਮਾਂ ਘਰੋਂ ਮੱਠੀਆਂ ਮੁੱਠੀਆਂ ਜਿਹੀਆਂ ਪਕਾ ਲਿਆਊਗੀ, ਚੱਲ ਐਂ ਹੁੰਦਾ ਵੀ ਘਰੇ ਤਾਂ ਬੁੜੀਆਂ ਕੰਮ ਕਰ ਲੈਂਦੀਆਂ।
ਤੇਰੀ ਮਾਂ ਮੇਰੀ ਮਾਂ, ਠੀਕ ਹੈ, ਤੂੰ ਟੈਨਸ਼ਨ ਨਾ ਲਿਆ ਕਰ, ਜਾ ਤੂੰ ਉਧਰ ਕੰਮ ਕਰ ਲੈ ਤੂੰ। ਮੈਂ ਤਾਂ ਤੈਨੂੰ ਹਜੇ ਵੀ ਕਹਿਣਾ ਜੇ ਪ੍ਰੀਤ ਨਹੀਂ ਗਈ ਉਹਦੇ ਨਾਲ ਵਗ ਜਾ, ਜਾ ਸੂਟ ਲਿਆ।
ਨਹੀਂ ਨਹੀਂ, ਪ੍ਰੀਤ ਨਾਲ ਨਹੀਂ ਮੈਂ ਜਾਂਦੀ, ਮੈਂ ਮੈਂ ਊਂ ਪ੍ਰੀਤ ਕੇ ਗੇੜਾ ਕੱਢਿਆ ਆਉਂਗੀ ਹੱਥ ਨੇ ਜੇ। ਪਤਾ ਕੀ ਆ, ਉਹ ਫਿਰ ਐਂ ਕਹੂਗੀ ਜੇ ਉਹਨੇ ਮੰਮੀ ਕੋਲੇ ਗੱਲ ਕਰਤੀ ਵੀ ਗਗਨ ਤਾਂ ਮੇਰੇ ਨਾਲ ਗਈ ਸੀ ਚਾਚੀ, ਹਾਏ ਮੈਂ ਤਾਂ ਫੇਰ ਫੜੀ ਜਾਊਂ, ਫੇਰ ਮਾਂ ਕਹੂਗੀ ਮੇਰੇ ਉੱਤੋਂ ਦੀ ਹੋ ਕੇ ਬਾਹਰ ਤੁਰੀ ਫਿਰਦੀ ਆ, ਫੇਰ ਪੰਗਾ ਪੈ ਜੂ ਘਰੇ, ਕਲੇਸ਼ ਪੈ ਜੂਗਾ। ਮੈਂ ਤਾਂ ਕਹਿੰਦੀ ਆਪਣੇ ਪਰਿਵਾਰ 'ਚ ਕਲੇਸ਼ ਨਾ ਪਵੇ ਬਸ। ਕੰਮ ਦਾ ਕੀ ਆ,
ਚੱਲ ਚੰਗਾ ਫਿਰ, ਤੂੰ ਮੈਨੂੰ ਕੰਮ ਕਰ ਲੈਣ ਦੇ ਗਗਨ।
ਕੰਮ ਕੰਮ ਤਾਂ ਚੱਲ ਮੈਂ ਪਵਾ ਦਿੰਨੀ ਆ ਤੁਹਾਡੇ ਨਾਲ ਚੱਕ ਕੇ ਪੱਠੇ।
ਉਹ ਨਾ ਨਾ ਮੈਂ ਪਾ ਲੂੰ, ਤੇਰੇ ਕੱਪੜੇ ਖਰਾਬ ਹੋ ਜਾਣਗੇ, ਕੋਈ ਨਾ।
ਕੱਪੜਿਆਂ ਨੂੰ ਤਾਂ ਕੀ ਆ, ਹੁਣ ਘਰੇ ਕੰਮ ਹੀ ਕਰਨਾ ਮੈਂ ਕਿੱਥੇ।
ਉਹ ਨਾਲੇ ਮੈਂ ਫਿਰ ਹੁਣ ਉਹਦੇ ਦੋਜੀ ਦੇ ਪੈਸੇ ਮੋੜ ਕੇ ਆਉਂਗਾ।
ਲੈ ਅਕੇ ਪੈਸੇ ਮੋੜ ਕੇ ਆਉਂਗਾ, ਪੈਸੇ ਨਾ ਮੋੜ ਕੇ ਆਇਓ, ਜੇ ਮਾਂ ਕੋਲੇ ਪੈਸੇ ਦੇ ਕੇ ਨਹੀਂ ਉਹਨੇ ਵਿਚਾਰੀ ਸ-
ਓਏ ਉਹ ਉਦੋਂ ਨੂੰ ਤਾਂ ਮੇਰੇ ਕੋਲੇ ਇੰਨੇ ਕੁ ਤਾਂ ਪੈਸੇ ਹੈਗੇ ਨੇ, ਉਹ ਤਾਂ ਮੈਂ ਤੇਰੇ ਵਾਸਤੇ ਲਿਆਇਆ ਸੀ, ਤੇਰੀ ਮਾਂ ਵਾਸਤੇ ਪੈਸੇ ਮੇਰੇ ਕੋਲੇ ਜਮ੍ਹਾਂ ਨੇ, ਮੈਨੂੰ ਪਤਾ ਸੀ ਵੀ ਉਹ ਆਊਗੀ।
ਹਾਂ ਉਹ ਤਾਂ ਗੱਲ ਠੀਕ ਆ, ਵਧੀਆ ਕੀਤਾ ਚਲੋ ਤੁਸੀਂ ਐਂ ਸੋਚਦੇ ਹੋ। ਮੇਰੀ ਇੱਕ ਗੱਲ ਆ, ਪਰ ਤੁਸੀਂ ਕਦੇ ਵੀ ਜ਼ਿੰਦਗੀ 'ਚ ਹਨਾ ਵੀ ਇਹ ਗੱਲ ਦਾ ਮੈਨੂੰ ਜਾਂ ਮਾਂ ਨੂੰ ਜਾਂ ਕਿਸੇ ਹੋਰ ਨੂੰ ਮਿਹਣਾ ਤਾਂ ਨਹੀਂ ਦਿੰਦੇ?
ਉਹ ਯਾਰ ਮੈਂ ਰੱਬ ਤੋਂ ਡਰਦਾ, ਠੀਕ ਹੈ, ਇਹ ਅਮੀਰੀ ਗਰੀਬੀ ਸਭ ਤੇ ਆਉਂਦੀ ਹੈ। ਅੱਜ ਅਸੀਂ ਅਮੀਰ ਹਾਂ, ਤਕੜੇ ਹਾਂ, ਪਰਮਾਤਮਾ ਨੇ ਸਾਡਾ ਮਨ ਦੇਖਿਆ।
ਹਾਂ
ਮੈਂ ਮਾਂ ਨੂੰ ਸਮਝਾਉਂਗਾ ਵੀ ਜਿਹੜਾ ਬੰਦਾ ਨੀਵਾਂ ਰਹਿੰਦਾ ਪਰਮਾਤਮਾ ਸਦਾ ਉਹਦਾ ਸਾਥ ਦਿੰਦਾ।
ਉਹ ਤਾਂ ਸਾਥ ਦਿੰਦਾ, ਮੈਂ ਮਾਂ ਨੂੰ ਐਂ ਤਾਂ ਮੂਹਰੋਂ ਕਹਿਤਾ ਸੀਗਾ।
ਉਹ ਨਾਲੇ ਸੰਧਾਰੇ ਦੀ ਮੈਨੂੰ ਕੋਈ ਭੁੱਖ ਨਹੀਂ ਹੈਗੀ, ਤੈਨੂੰ ਜਿਹੜੀ ਚੀਜ਼ ਦੀ ਲੋੜ ਹੈ ਤੂੰ ਮੇਰੇ ਨਾਲ ਚੱਲ, ਆਪਾਂ ਰਾਤ ਨੂੰ ਹੀ ਖਾ ਪੀ ਕੇ ਆਉਣੇ ਹੈਗੇ ਕੋਈ।
ਸੋਨੂੰ ਤਾਂ ਨਹੀਂ ਭੁੱਖ ਹੈਗੀ। ਉਹ ਤਾਂ ਚੱਲ ਖਾਇਆ ਪੀਆਵਾਂਗੇ ਸ਼ਾਮ ਨੂੰ, ਗੱਲ ਤਾਂ ਆਪਣੇ ਆਪ ਦੇ ਢਿੱਡ ਦੀ ਆ। ਪਤਾ ਕੀ ਆ, ਮਾਂ ਨੂੰ ਨਾ ਮੈਂ ਐਂ ਬੋਲ ਪਈ ਸੀ, ਮਾਂ ਤੁਸੀਂ ਉਦੋਂ ਕਿਹਾ ਸੀ ਗਰੀਬ ਘਰ ਦੀ ਧੀ ਹੋਵੇ, ਅਸੀਂ ਘਰ ਦਾ ਕੰਮ ਕਰਾਉਣ ਵਾਸਤੇ।
ਤੂੰ ਮੂਹਰੇ ਨਾ ਬੋਲਿਆ ਕਰ, ਬਾਬਾ ਗੁਰੂ ਬੱਸ ਕਰ ਜਾ, ਉਹ ਨੀ ਚੁੱਪ ਹੁੰਦੀ ਜੇ ਮੇਰੀ ਮਾਂ ਬੋਲਣ ਲੱਗੀ, ਤੈਨੂੰ ਤਾਂ ਮੈਂ ਫੇਰ ਵੀ ਕਰਾ ਲੂੰ। ਜਾ ਚੰਗਾ, ਮੈਨੂੰ ਕੰਮ ਕਰ ਲੈਣ ਦੇ, ਤੁਹਾਡੇ ਤੇ ਤਾਂ ਗੱਲਾਂ ਹੀ ਨਹੀਂ ਮੁੱਕਦੀਆਂ, ਵਗ ਜਾ।
ਗੱਲਾਂ ਫਿਰ ਮੈਨੂੰ ਐਂ ਹੁੰਦਾ ਹੁਣ ਸਾਰੀ ਗੱਲ ਕਰਤਾ ਜਾਵਾਂ, ਫੇਰ ਕੋਈ ਗੱਲ ਵਿੱਚੋਂ ਰਹਿ ਗਈ ਫੇਰ ਤੁਸੀਂ ਮੈਂ।
ਉਹ ਕੰਮ ਆ, ਤੂੰ ਤਾਂ ਗੱਲਾਂ ਕਰੀ ਜਾਂਦੇ, ਉਧਰ ਮੈਸਾਂ ਮੈਨੂੰ ਗਾਲਾਂ ਦੀ ਜਾਂਦੀਆਂ ਨੇ।
ਹਾਂ ਚੱਲ ਠੀਕ ਆ, ਫਿਰ ਮੈਂ ਐਂ ਕਹਿੰਨੀ ਆ ਮਾਂ ਨੂੰ ਫੜਾਇਆ ਆਇਓ ਪੈਸੇ।
ਉਹ ਫੜਾਇਆ ਉਹ ਇੱਕ ਤਾਂ ਇਹ ਐ ਨਾਲ ਤਾਂ ਕਹਿੰਦੀ ਐ ਮੈਂ ਸਾਰਾ ਕੁਝ ਲੈ ਆਵਾਂ, ਨਾਲੇ ਨੰਬਰ ਬਣਾਉਂਦੀ ਐ ਮੇਰੇ ਮੂਹਰੇ, ਨਾਲੇ ਮਾਂ ਤੋਂ ਦਸਤਖਤ ਕਰਾਉਂਦੀ ਐ ਇਹ ਵੀ ਯਾਰ।
ਕਿੰਨਾ ਸੋਹਣਾ ਮੌਸਮ ਆ ਅੱਜ ਤਾਂ, ਐਂ ਜੀ ਕਰਦਾ ਵੀ ਮੈਗੀ ਕਰਕੇ ਖਾ।
ਸਤਿ ਸ੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ ਪੁੱਤ।
ਬੀਬੀ, ਮੈਂ ਤਾਂ ਲੱਸੀ ਲੈਣ ਆਈ ਸੀ।
ਲੱਸੀ ਤਾਂ ਲਈ ਜੀ, ਕੋਈ ਨਾ।
ਤੇ ਬੀਬੀ, ਮੈਂ ਤਾਂ ਐਂ ਕਹਿੰਦੀ ਸੀਗੀ ਵੀ ਮੇਰੇ ਪੇਕੇ ਤਾਂ ਸੰਧਾਰਾ ਦੇ ਗਏ ਨੇਗੇ, ਗਗਨ ਦਾ ਸੰਧਾਰਾ ਆ ਗਿਆ?
ਹਾਂ, ਤੈਂ ਗਗਨ ਦੇ ਸੰਧਾਰੇ ਤੋਂ ਕੀ ਲੈਣਾ?
ਬੀਬੀ, ਮੈਂ ਤਾਂ ਊਂ ਪੁੱਛ ਲਿਆ।
ਤੈਂ ਖਾਣਾ ਤੇ ਗਗਨ ਦਾ ਸ- ਸੰਧਾਰਾ?
ਲੈ ਬੀਬੀ, ਤੂੰ ਤਾਂ ਐਂ ਲੱਗ ਗਈ ਆਂਗੀ ਕਰਨਾ, ਮੈਂ ਤਾਂ ਵੈਸੇ ਹੀ ਪੁੱਛ ਲਿਆਗਾ।
ਵੈਸੇ ਕੀ ਪੁੱਛ ਲਿਆ ਤੈਂ? ਇਹ ਪੁੱਛਣ ਦੀ ਕੀ ਗੱਲ ਹੋਈ?
ਮੈਂ ਕਿਹਾ ਚੱਲ ਮੈਂ ਕਿਹਾ ਚੱਲ ਸੰਧਾਰਾ ਆ ਗਿਆ ਹੋਣਾ।
ਲੈ ਅਖੇ ਸੰਧਾਰਾ ਆ ਗਿਆ ਹੁਣ, ਉਹਦੇ ਸੰਧਾਰੇ ਤੇ ਤੈਨੂੰ ਕੀ ਭਾਗਾ ਫਿਰ?
ਬੇਬੇ, ਮੇਰੀ ਗੱਲ ਸੁਣ, ਗਰੀਬ ਤਾਂ ਅਸੀਂ ਵੀ ਆ, ਪਰ ਮੇਰਾ ਤਾਂ ਹਰੇਕ ਤਿਉਹਾਰ ਦਾ ਆ ਜਾਂਦਾ ਗਾ।
ਗਗਨ ਦੇ ਤਾਂ ਉਹ ਤਾਂ ਬਾਹਲੇ ਭੁੱਖੇ ਨੇਗੇ ਉਹਦੇ ਘਰ ਦੇ ਤਾਂ।
ਲੈ, ਤੈਨੂੰ ਕੀ ਪਤਾ ਲੱਗ ਗਿਆ ਵੀ ਭੁੱਖੇ ਨੇ ਉਹ?
ਤੇ ਤਾਂ ਹੀ ਨਹੀਂ ਆਇਆ ਬੀਬੀ ਸੰਧਾਰਾ, ਨਹੀਂ ਹੁਣ ਨੂੰ ਫੜਾ ਨਾ ਜਾਂਦੇ।
ਹੈਂ, ਤੂੰ ਲੈਣਾ ਵੀ ਕੀ ਆ ਉਹਦੇ ਸੰਧਾਰੇ ਤੋਂ, ਮੈਨੂੰ ਐ ਦੱਸ ਪਹਿਲਾਂ।
ਲੈ ਬੀਬੀ, ਤੂੰ ਤਾਂ ਗਲ ਹੀ ਪੈ ਗਈ ਆ।
ਮੈਂ ਗਲ ਪਵਾਂ ਨਾ ਫਿਰ ਤੂੰ ਐ ਅੰਤਰੇ ਲੈਨੀ ਆ ਗਈ ਆ ਕੇ। ਸੰਧਾਰਾ ਨੀ ਆਇਆ ਕਹਿੰਦਾ, ਫਲਾਨਾ ਨੀ ਹੋਇਆ, ਢਿਮਕਾ ਨੀ ਹੋਇਆ। ਤੈਨੂੰ ਆਪਦੇ ਸੰਧਾਰੇ ਦਾ ਭਾਹੂ, ਉਹਨੂੰ ਆਪਦੇ ਦਾ ਗਾ। ਤੈਂ ਦੱਸ ਕੀ ਲੈਣਾਗਾ?
ਬਸ ਬੇਬੇ, ਤੇਰੇ ਨਾਲ ਤਾਂ ਕੋਈ ਗੱਲ ਕਰਨ ਦਾ ਫਾਇਦਾ ਹੀ ਨਹੀਂ ਹੈਗਾ ਗਾ।
ਗੱਲ ਤਾਂ ਫਿਰ ਮੇਰੇ ਨਾਲ ਕੋਈ ਚੱਜ ਸਵਾਦ ਦੀ ਕਰ ਤੂੰ। ਤੂੰ ਗੱਲਾਂ ਕੋਈ ਚੱਜ ਦੀ ਕਰੀ ਆ ਤਾਂ ਕੇ
ਤੈਨੂੰ ਐਂ ਪੁੱਛਿਆਗਾ, ਸੰਧਾਰੇ ਹੀ ਪੁੱਛਿਆਗਾ ਬੇਬੇ, ਤੂੰ ਤਾਂ ਉਹੀ ਗਲ ਪੈ ਗਈ ਹੈਗੀ।
ਸੰਧਾਰਾ ਹੀ ਪੁੱਛਿਆ ਨਾਲੇ ਹੋਰ ਤੈਨੂੰ ਤੇਰਾ ਕੀ ਮਤਲਬ ਹੋਇਆ ਬਈ ਸੰਧਾਰਾ ਪੁੱਛਣ ਦਾ?
ਚੱਲ ਚੰਗਾ ਬੇਬੇ, ਮੈਂ ਤਾਂ ਉਹੀ ਛੇੜ ਹੀ ਲੱਤਾ ਤੈਨੂੰ।
ਲੱਸੀ ਨੂੰ ਆਏ ਲੱਸੀ ਦੀ ਘੁੱਟ ਲਾਏ ਜਾਂ ਨਿਚਲੀ ਵਗ ਜਾ ਇੱਥੋਂ।
ਬਸ ਰਹਿਣ ਦੇ, ਹੁਣ ਲੱਸੀ ਵੀ ਨਹੀਂ ਲੈਣੀ ਮੈਂ ਤਾਂ।
ਕੀ ਹਾਲ ਕਰਦੀ ਆ ਲੈ, ਗਗਨ ਦਾ ਸੰਧਾਰਾ ਨੀ ਆਇਆ, ਫਲਾਨਾ ਨੀ ਆਇਆ। ਲੈ ਤੇਰੇ ਤਾਂ ਮੈਨੂੰ ਲੱਗਦਾ ਰੋਜ਼ ਹੀ ਬੋਈਏ ਆਉਂਦੇ ਨੇ।
ਗਗਨ, ਗਗਨ, ਸੁੱਤੀ ਪਈ ਆਂ ਪੁੱਤ?
ਹਾਏ ਹਾਏ, ਮੈਂ ਮਰ ਜਾਵਾਂ, ਤੂੰ ਆ ਗਈ। ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਪੁੱਤ?
ਵਧੀਆ ਮੈਂ ਤਾਂ, ਤੂੰ ਦੱਸ, ਬਹਿ ਜਾ।
ਵਧੀਆ, ਠੀਕ ਠਾਕ ਆ। ਹੋਰ ਕਿਵੇਂ ਆ, ਠੀਕ ਆ?
ਮੈਂ ਤਾਂ ਵਧੀਆ, ਮੈਂ ਤਾਂ ਟੀਵੀ ਦੇਖੀ ਜਾਂਦੀ ਸੀ, ਬਸ ਮੇਰੀ ਅੱਖ ਲੱਗ ਗਈ। ਤੇ ਤੂੰ ਕੱਲੀ ਆਈ ਆ?
ਅੱਛਾ, ਕੱਲੂ ਹੀ ਆਈ ਆਂ ਪੁੱਤ।
ਅੱਛਾ।
ਮੇਰਾ ਦਿਲ ਕਰਦਾ ਸੀ ਮੈਂ ਮੈਂ ਮਿਲਿਆ ਆਵਾਂ ਗਗਨ ਨੂੰ ਤੈਨੂੰ।
ਲੈ ਮਾਂ, ਮੇਰੀ ਸੱਸ ਤੈਨੂੰ ਪਤਾ ਤਾਂ ਹੈਗਾ ਸੰਧਾਰੇ ਵਾਸਤੇ ਕਹਿੰਦੀ ਰਹਿੰਦੀ ਆ, ਕਹਿੰਦੀ ਰਹਿੰਦੀ ਆ, ਫਿਰ ਤੂੰ ਖਾਲੀ ਹੱਥ ਹੀ ਆ ਗਈ, ਕੁਛ ਨਾ ਕੁਛ ਤਾਂ ਲੈ ਆਉਂਦੀ।
ਮੈਂ ਤਾਂ ਲਿਆਈ ਨਹੀਂ ਪੁੱਤ, ਤੈਨੂੰ ਪਤਾ ਤਾਂ ਹੈਗਾ ਆਪਾਂ ਘਰ ਪਾ ਕੇ ਹਟਿਆਂਗੇ। ਹੈਂ, ਹੱਥ ਤੰਗ ਸੀ ਥੋੜਾ ਜਿਹਾ।
ਘਰ ਦਾ ਤਾਂ ਮੈਨੂੰ ਪਤਾ ਗਾ। ਹਾਂ, ਪਰ ਦਵਿੰਦਰ ਕਹਿੰਦਾ ਸੀ ਮੈਂ ਤੈਨੂੰ ਪੈਸੇ ਦੇ ਕੇ ਆਉਂਗਾ, ਪੈਸੇ ਦੇ ਕੇ ਨਹੀਂ ਆਇਆ?
ਮੈਂ ਕਿਹੜਾ ਫੋਨ ਕਰਕੇ ਆਈ ਆਂ ਪੁੱਤ, ਨਹੀਂ ਤਾਂ ਫਿਰ ਪੈਸੇ ਦੇ ਹੀ ਦਿੰਦਾ ਦਵਿੰਦਰ।
ਹਾਂ, ਫਿਰ ਤੂੰ ਬਿਨਾਂ ਫੋਨ ਕਰੇ ਤੋਂ ਆ ਗਈ। ਜੇ ਉਹ ਪੈਸੇ ਵੀ ਭੇਜ ਦਿੰਦਾ, ਚੱਲ ਫੇਰ ਵੀ ਤੂੰ ਸਮਾਨ ਖਰੀਦ ਲੈਂਦੀ।
ਹਾਂ, ਚੱਲ ਕੋਈ ਨਾ ਪੁੱਤ, ਫਿਰ ਕੀ ਹੋ ਗਿਆ, ਮੈਂ ਫੇਰ ਵਿਹਲੇ ਟਾਈਮ 'ਚ ਫੇਰ ਫੜਾ ਜੂੰਗੀ। ਜਦੋਂ ਹੱਥ ਜਿਹਾ ਮਾੜਾ ਜਿਹਾ ਉਹ ਹੋ ਗਿਆ ਟਾਈਟ ਆ, ਖੁੱਲ੍ਹਾ ਜਿਹਾ ਹੋ ਗਿਆ।
ਚੱਲ ਕੋਈ ਨਾ ਮਾਂ, ਹੱਥ ਦਾ ਤੈਨੂੰ ਪਤਾ ਹੀ ਹੈਗਾ, ਹੱਥ ਖੁੱਲੇ ਹੋਣ ਦਾ ਕਿਹੜਾ ਮੈਂ ਇੱਥੇ ਵੇਟ ਕਰੂੰਗੀ ਹੁਣ।
ਹਾਂ ਹਾਂ,
ਮੈਂ ਦਵਿੰਦਰ ਨੂੰ ਕਿਹਾ ਸੀ, ਦੋਧੀ ਤੋਂ ਪੈਸੇ ਫੜ ਕੇ ਉਹ ਰੱਖੀ ਬੈਠਾ ਸੀ, ਕਹਿੰਦਾ ਮੈਂ ਬੇਲਾ ਕੁ ਵੇਲਾ ਦੇਖ ਕੇ ਮਾਂ ਨੂੰ ਫੜਾ ਆਊਂਗਾ, ਉਹ ਤੇਰਾ ਸੰਧਾਰੇ ਦਾ ਸਮਾਨ ਲੈ ਕੇ ਦੇ ਦੂਗੀ ਸਾਰਾ। ਤੇ ਫਿਰ ਅਹ, ਕੀ ਆਂਦੇ ਹੁੰਦੇ ਆ, ਤੈਨੂੰ ਪਤਾ ਮੇਰੀ ਸੱਸ ਦਾ, ਇਹ ਤਾਂ ਮਿਹਣੇ ਤੇਣੇ ਦਿੰਦੀ ਰਹਿੰਦੀ ਹੁੰਦੀ ਆ।
ਚੱਲ ਠੀਕ ਹੈ। ਉਹ ਤਾਂ ਮੈਨੂੰ ਪਤਾ ਪੁੱਤ, ਤੈਨੂੰ ਪਤਾ ਕਿੱਥੇ ਟਿਕਣ ਦਿੰਦੀ ਆ।
ਹਾਂ
ਜੇ ਸੱਸਾਂ ਟਿਕਣ ਦੇ ਦੇਣਗੀਆਂ ਤਾਂ ਆਸ ਗੁਆਂਢਣ ਨਹੀਂ ਟਿਕਣ ਦਿੰਦਾ, ਫਿਰ ਉਹ ਮਿਹਣੇ ਮਾਰਦੇ ਨੇ, ਕੁੜੇ ਸਾਡੀ ਬਹੂ ਦਾ ਸੰਧਾਰਾ ਨਹੀਂ ਆਇਆ, ਕੁੜੇ ਸੰਧਾਰਾ ਨਹੀਂ ਆਇਆ। ਹੈਂ, ਤੈਨੂੰ ਹਾਂ, ਨਾ ਨਾ, ਤੈਨੂੰ ਪਤਾ ਤਾਂ ਹੈਗਾ, ਤਾਨੇ ਮਿਹਣੇ ਨਾਲ ਹੀ ਮਾਰ ਦਿੰਦੀ ਆ ਦੁਨੀਆ।
ਹਾਂ, ਵੀ ਦੱਸ ਤੁਸੀਂ ਕੀ ਖਾਣਾਗਾ? ਖਾਣਾ ਤਾਂ ਆਪਦੇ ਟੱਬਰ ਨੇ ਆ, ਆਪਦੇ ਟੱਬਰ ਨੇ ਕੱਪੜੇ ਲੀੜੇ ਹੰਡਾਉਣੇ ਹੁੰਦੇ ਆ। ਸਵਾਦ ਲੈਣਾ ਹੁੰਦਾ ਲੋਕਾਂ ਨੇ ਤਾਂ ਵੀ ਇਹਦਾ ਮਾਂ ਪਿਓ ਕੀ ਲਿਆਇਆ, ਕੀ ਦਿੰਦੇ ਆ ਕੀ ਨਾ, ਵੀ ਤੁਸੀਂ ਕੀ ਲੈਣਾ।
ਹਾਂ, ਇੱਕ ਇਹ ਸੰਧਾਰੇ ਬਣਾਏ ਨੇ ਪੁੱਤ, ਬ- ਬਣਾਏ ਤਾਂ ਵੱਡਿਆਂ ਦੇ ਚੋਚਲੇ ਸੀ ਇਹ। ਹੈਂ, ਤੇ ਹੁਣ ਤੈਨੂੰ ਪਤਾ ਫਿਰ ਰੀਸੋ ਰੀਸ ਗਰੀਬ ਵੀ ਉਹ ਕਰਦੇ ਨੇਗੇ।
ਸਹੀ ਗੱਲ ਆ।
ਹੂੰ,
ਨੀ ਮਾਂ, ਉਹੀ ਤਾਂ ਮੈਂ ਮੈਂ ਕਹਿੰਨੀ ਆ ਵੀ ਚੱਲ ਜਿਹੜੇ ਨੌਕਰੀਆਂ ਕਰਦੇ ਆ, ਘਰੋਂ ਤਕੜੇ ਆ, ਜ਼ਮੀਨਾਂ ਜਾਇਦਾਦ ਆ, ਉਹਨਾਂ ਵਾਸਤੇ ਤਾਂ ਇੱਥੇ ਤਿਉਹਾਰ ਬਣਿਆ, ਆਪਣੇ ਗਰੀਬਾਂ ਦੇ ਕਾਹਦੇ ਤਿਉਹਾਰ ਆ? ਆਪਾਂ ਤਾਂ ਉਹੀ ਕਰਨਾ, ਉਹੀ ਕਮਾਉਣਾ, ਉਹਦੇ ਵਿੱਚੋਂ ਖਾਈਏ ਕਿ ਸੰਧਾਰਾ ਲੈ ਕੇ ਆਈਏ।
ਉਹੀ ਤਾਂ ਗੱਲ ਹੈ ਪੁੱਤ।
ਮੈਨੂੰ ਤਾਂ ਆਪ ਬਾਹਲੀ ਸੋਚ ਲੱਗਦੀ ਹੁੰਦੀ ਆ ਵੀ ਰੱਬਾ ਸਾਡੇ ਤੇ ਕਿਉਂ ਗਰੀਬੀ ਪਾਤੀ।
ਗਰੀਬਾਂ ਲਈ ਤਾਂ ਨਾ ਸੰਧਾਰਾ ਵੀ ਫਾਹਾ ਲੈਣ ਵਾਲੀ ਜਿੱਡੀ ਗੱਲ ਹੋ ਜਾਂਦੀ ਆ ਵੀ ਦੱਸ ਅਸੀਂ ਕਿੱਥੋਂ ਕਮਾਈਆਂ ਕਰੀਏ, ਕਿੱਥੋਂ ਤਿੱਥ ਤਿਉਹਾਰ ਮਨਾਈਏ।
ਉਹੀ ਤਾਂ ਗੱਲ ਆ ਪੁੱਤ।
ਪਰ ਇੱਕ ਗੱਲ ਆ, ਆਪਣੇ ਗਰੀਬਾਂ ਨੂੰ ਵੀ ਨਾ ਐਵੇਂ ਕਿਸੇ ਦੇ ਮਗਰ ਲੱਗ ਕੇ ਤਕੜਿਆਂ ਮੂਹਰੇ ਵੀ ਆਪਦਾ ਕੱਚਾ ਨਹੀਂ ਢਾਉਣਾ ਚਾਹੀਦਾ। ਇਹ ਕਹਾਵਤਾਂ ਵੀ ਬਣੀਆਂ ਸੱਚੀਆਂ ਇਹ ਗੱਲਾਂ ਵੀ ਜਿਹੇ ਜਿਹੇ ਤਕੜੇ ਖਾਂਦੇ ਪੀਂਦੇ ਆ ਭਾਈ, ਤੁਸੀਂ ਆਪਦੇ ਘਰੇ ਭਾਵੇਂ ਗੁੜ ਦੀ ਡਲੀ ਨਾਲ ਮੂੰਹ ਮਿੱਠਾ ਕਰ ਲਓ ਵੀ, ਪਰ ਆਪਦਾ ਤਿੱਥ ਤਿਉਹਾਰ ਮਨਾ ਲਓ।
ਕੀ ਕਰੇ, ਸਹੀ ਸਹੀ ਗੱਲ ਆ ਪੁੱਤ,
ਇਹ ਥੋੜੀ ਆ ਵੀ ਹਾਂ ਭਾਈ ਇਸ ਤਾਂ ਰੀਸਾਂ ਕਰਨੀਆਂ, ਬਸ ਰੀਸਾਂ ਕਰ ਕਰਕੇ ਮਰੀ ਜਾਂਦੇ ਆ, ਆਪਦੀ ਆਮਦਨ ਨਹੀਂ ਦੇਖਦੀ ਲੋਕ।
ਇਹ ਤਾਂ ਹੈ ਪੁੱਤ। ਅੱਛਾ ਮੈਨੂੰ ਐਂ ਦੱਸ ਪੁੱਤ, ਦਵਿੰਦਰ ਕਿੱਥੇ ਗਿਆ?
ਦਵਿੰਦਰ ਤਾਂ ਮਾਂ ਇੱਥੇ ਹੀ ਸੀ, ਉਹ ਕਹਿੰਦਾ ਸੀਗਾ, ਕਹਿੰਦਾ ਕੋਈ ਗੱਲ ਨਹੀਂ, ਟੈਨਸ਼ਨ ਨਾ ਲਈ ਤੂੰ ਮੇਰੇ ਹੁੰਦੇ, ਕਹਿੰਦਾ ਮੈਂ ਸਾਰਾ ਕੁਛ ਮਾਂ ਨੂੰ ਫ- ਲੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਠੀਕ ਆ?
ਹਾਂ, ਆਹ ਤੁਹਾਡਾ ਸਮਾਨ ਹੈਗਾ, ਇਸ 'ਚ ਮਠਿਆਈ ਦੇ ਦੋ ਡੱਬੇ ਨੇ ਤੇ ਦੋ ਸੂਟ ਨੇ, ਇੱਕ ਗਗਨ ਦਾ, ਇੱਕ ਮੇਰੀ ਮਾਂ ਦਾ।
ਮਾਂ ਦਾ ਹੈਗਾ।
ਹੂੰ ਦਾਦੀ ਦਾ ਕੁਛ
ਹਾਂ ਚੱਲ।
ਇਹਦੀ ਕਿਉਂ ਖੇਚਲਾ ਕਰੀ ਆ ਪੁੱਤ ਤੂੰ?
ਕਹਿੰਦੀ ਨੀ, ਦਾਦਾ ਮੇਰੀ ਨਾਲ ਉਹ ਹੋਈ।
ਆਏ ਵਾਰੀ ਦੇਖੀ ਮੈਨੂੰ।
ਬਿਸਕੁਟ ਵੀ ਨੇ। ਤੁਸੀਂ ਮੇਰੀ ਗੱਲ ਸੁਣੋ, ਜਦੋਂ ਮੈਂ ਤੁਹਾਨੂੰ ਕਿਹਾ ਸੀ ਮੈਨੂੰ ਫੋਨ ਲਾ ਲਿਓ, ਤੁਹਾਡੇ ਫੋਨ 'ਚ ਪੈਸੇ ਹੈ ਨਹੀਂ?
ਪੈਸੇ ਤਾਂ ਮੇਰੇ ਫੋਨ 'ਚ ਹੈਗੇ ਸੀ, ਬਸ ਮੈਂ ਮੇਰਾ ਚਿੱਤ ਜਾਏ ਕਰਿਆ ਵੀ ਮੈਂ ਗਗਨ ਨੂੰ ਮਿਲਿਆ ਵਾਂ, ਬਸ ਮੈਂ ਆਈ
ਮਾਂ ਕਹਿੰਦੀ ਮੇਰਾ ਚਿੱਤ ਡਾਂ ਡੋਲ ਜੇ ਹੋਈ ਗਿਆ, ਕਹਿੰਦੀ ਮੈਂ ਆ ਗਈ।
ਉਹ ਤਾਂ ਮੈਨੂੰ ਗਗਨ ਨੇ ਅੱਜ ਦੱਸਿਆ ਸੀ ਮੇਰੀ ਮਾਂ ਆਊਗੀ, ਮੈਂ ਤਾਂ ਕਰਕੇ ਪਹਿਲੀ ਸਾਰਾ ਕੁਝ ਲਿਆ ਆ।
ਹਾਂ ਹੂੰ।
ਮੇਰੀ ਮਾਂ ਨੇ ਤਾਂ ਨਹੀਂ ਤੁਹਾਨੂੰ ਖਾਲੀ ਹੱਥ ਦੇਖਿਆ ਹੁੰਦੇ?
ਨਾ, ਮਾਂ ਤਾਂ ਸੁੱਤੀ ਪਈ ਉਧਰ ਬਰਾਂਡੇ 'ਚ।
ਪੁੱਤ ਮੈਂ ਤਾਂ ਝਾਕੀ ਵੀ ਨਹੀਂ ਹੈਗੀ।
ਠੀਕ ਹੈ, ਮੇਰੀ ਪਹਿਲਾਂ ਗੱਲ ਸੁਣੋ ਜੀ।
ਹਾਂ, ਉਹ ਤਾਂ ਹੈ ਨਹੀਂ ਸੀ ਸਾਹਮਣੇ।
ਸੱਚੀ ਗੱਲ ਆ ਪੁੱਤ, ਕਿੰਨਾ ਚੰਗਾ ਹਨਾ, ਐਵੇਂ ਨਹੀਂ ਕਿਸੇ ਨੇ ਕਿਹਾ ਵੀ ਧੀ ਦੇ ਕੇ ਪੁੱਤ ਲੈਂਦਾ ਬੰਦਾ ਹੈ।
ਚਲ
ਨੀ ਮਾਂ ਜੇ ਕਹਿੰਦੇ
ਅੱਜ ਗੱਲ ਸੱਚੀ ਕਹਾਵਤ ਸੱਚ ਹੋ ਗਈ ਉਹ।
ਉਹ ਤਾਂ ਤੇਰਾ ਜਿਉਂਦਾ ਬਸਦਾ ਰਹੇ ਜਵਾਈ, ਤੇਰੀ ਕਹਾਵਤ ਪੂਰੀ ਕਰਨ ਵਾਲਾ।
ਹੂੰ।
ਤੈਨੂੰ ਪਤਾ ਅਗਲਾ ਧੀ ਦੇ ਕੇ ਪੁੱਤ ਬਣਾਉਂਦਾ, ਪਹਿਲਾਂ ਧੀ ਨੂੰ ਵਿਆਹੁੰਦਾ ਜੇ ਫੇਰ ਹੀ ਬਗਾਨੇ ਪੁੱਤ ਨੂੰ ਅਗਲਾ ਜਮਾਈ ਬਣਾ ਕੇ ਲਿਆਉਂਦਾ, ਜਮਾਈ ਮਗਰੋਂ ਆ ਪੁੱਤ ਪਹਿਲਾਂ।
ਉਹ ਉਹ ਤਾਂ ਹੈ।
ਪਰ ਹਰ ਕੋਈ ਮਾਂ ਦਵਿੰਦਰ ਨਹੀਂ ਬਣ ਜਾਂਦਾ। ਦੇਖ ਇਹ ਤਾਂ ਵਿਚਾਰਾ ਸਾਉਣ ਦਾ ਮਹੀਨਾ ਚੜਿਆ ਨਹੀਂ, ਮੈਨੂੰ ਕਹਿੰਦਾ ਗਗਨ ਜੇ ਮੈਂ ਤੈਨੂੰ ਗਰੀਬ ਘਰ ਦੀ ਨੂੰ ਵਿਆਹ ਕੇ ਲੈ ਆਇਆ, ਮੈਂ ਤੈਨੂੰ ਇਸ ਗੱਲ ਦਾ ਮਿਹਣਾ ਕਦੇ ਨਹੀਂ ਵੱਜਣ ਦਿੰਦਾ। ਮਾਂ ਇਹ ਤਾਂ ਹਰ ਇੱਕ ਤਿੱਥ ਤਿਉਹਾਰ ਵਿਚਾਰਾ ਮੇਰਾ ਆਪੇ ਪੂਰਾ ਕਰ ਦਿੰਦਾ। ਇਹ ਤਾਂ ਨਾ ਨਾਲੇ ਜਿੱਡੀਆਂ ਵੀ ਇਹਦੇ ਆਪਣੇ ਅਮ, ਘਰਾਂ ਦੀਆਂ ਕੁੜੀਆਂ ਆਪਣੇ ਵਰਗੇ ਘਰਾਂ ਦੀਆਂ ਇਹਦੇ ਰੱਖੜੀ ਬੰਨ੍ਹਦੀਆਂ, ਉਹਨਾਂ ਨੂੰ ਸੂਟ ਦੇ ਕੇ ਆਉਂਦਾ।
ਇਹ
ਜਿੰਨਾ ਕੁ ਹੋ ਸਕੇ ਪ੍ਰਮਾਤਮਾ ਨੇ ਇਹਨੂੰ ਕੀਤਾ ਭਾਈ ਓਨਾ ਕੁ ਪੁੰਨ ਦਾਨ ਮਾਂ ਇਹ ਤਾਂ ਜ਼ਰੂਰ ਕਰਦਾ। ਮੈਂ ਤਾਂ ਕਹਿੰਦੀ ਹਾਂ ਰੱਬ ਇਹਦੀ ਅੱਗੇ ਸੁਣੇ।
ਚਲ ਕੋਈ ਨਾ,
ਇਹ ਮੈਂ ਤੈਨੂੰ ਦੱਸਦੀ ਆ ਪੁੱਤ, ਇਹ ਤੇਰੇ ਵੀ ਕਰਮ ਤੇਜ਼ ਸੀ, ਸਾਡੇ ਵੀ ਕਰਮ ਕਰੇ ਹੋਏ ਸੀ, ਜਿਹੜਾ ਇੰਨਾ ਚੰਗਾ ਮਿਲਿਆ ਹੈ। ਨਹੀਂ ਅੱਜ ਕੱਲ੍ਹ ਦੇ ਮੁੰਡੇ ਤੈਨੂੰ ਪਤਾ ਤਾਂ ਹੈਗਾ, ਨਾਲੇ ਤਾਂ ਨਸ਼ੇ ਪੱਤਿਆਂ ਵਾਲੇ, ਨਾਲੇ
ਚੱਲ
ਹਾਂ
ਕੁੱਟ ਕਟਾਪਾ ਕਲੇਸ਼ ਹੈ, ਅਗਲਾ ਛੇ ਮਹੀਨੇ ਨਹੀਂ ਪੈਣ ਦਿੰਦਾ ਪਹਿਲੀ ਅਗਲਾ।
ਮਾਂ ਇਹ ਤਾਂ ਰੱਬ ਨੂੰ ਮੰਨਣ ਵਾਲਾ ਬੰਦਾ, ਇਹ ਨਹੀਂ ਇਹੋ ਜਿਹੇ ਨਸ਼ੇ ਪੱਤਿਆਂ 'ਚ ਪੈਂਦਾ, ਨਾ ਹੀ ਇਹ ਮਾੜੀ ਸੰਗਤ 'ਚ ਰਲੇ।
ਹਾਂ
ਇਹ ਤਾਂ ਭਜਨ ਕਰ ਲੈ ਜਿੰਨਾ ਕਰ ਲੈ ਥੋੜਾ ਬਹੁਤਾ।
ਮੈਨੂੰ ਸ਼ਰਮਿੰਦਾ ਨਾ ਕਰੋ ਗਗਨ, ਮੈਨੂੰ ਸ਼ਰਮਿੰਦਾ ਨਾ ਕਰੋ।
ਉਹੀ ਤਾਂ
ਚੱਲ ਕੋਈ ਨਾ, ਸਾਰਾ ਕੁਝ ਰੱਬ ਦੀ ਹੈ। ਦੇਖੋ ਮੇਰੀ ਗੱਲ ਸੁਣੋ, ਕਰੋੜਾਪਤੀ ਬੰਦਾ ਹੈ, ਉਹ ਵੀ ਆਪਣੇ ਸਾਹ ਨਹੀਂ ਲੈ ਸਕਦਾ ਮੁੱਲ ਜੇ ਰੱਬ ਨੇ ਕਿਹਾ ਵੀ ਤੇਰੀ ਹੁਣ ਵਾਰੀ ਆ ਗਈ।
ਹਾਂ ਸਹੀ
ਇਸ
ਇਹ ਤਾਂ ਹੈ
ਗੱਲ ਆ।
ਕਰਕੇ ਹੰਕਾਰ ਤਾਂ ਕਿਸੇ ਚੀਜ਼ ਦਾ ਨਾ ਕਰੋ।
ਪੁੱਤ। ਹਾਂ ਹਾਂ
ਨਹੀਂ ਜੀ ਹੰਕਾਰ ਨਹੀਂ, ਸਭ ਮੈਂ ਤਾਂ ਤੁਹਾਡੀ ਸਿਫਤ ਕਰੀ ਜਾਂਦੀ ਆ।
ਹਾਂ ਹਾਂ, ਮੈਂ ਤਾਂ ਗਗਨ ਤੈਨੂੰ ਐਂ ਕਹਿਣਾ, ਮੇਰੀ ਸਿਫਤ ਨਾ ਕਰ। ਜੇ ਆਪਾਂ ਕਿਸੇ ਦੀ ਸਿਫਤ ਕਰਦੇ ਹਾਂ, ਫਿਰ ਉਹ ਬ- ਬੰਦਾ ਲੀਹ ਤੋਂ ਹਿੱਲ ਜਾਂਦਾ ਹੈ।
ਹੂੰ।
ਅੱਛਾ ਜੀ।
ਹਾਂ, ਨਜ਼ਰ ਲੱਗ ਜਾਂਦੀ ਗਗਨ, ਤੈਨੂੰ ਪਤਾ ਨਹੀਂ।
ਹਾਂ ਇਹ ਵੀ ਗੱਲਾਂ ਮੰਨਦੀ ਆ।
ਮੇਰੀ ਗੱਲ ਸੁਣ, ਮੈਂ ਕਿਸੇ ਨੂੰ ਕੀ ਦੇ ਦੂੰ, ਆਪਣੇ ਉਹ ਸਾਰਾ ਕੁਝ ਰੱਬ ਦਾ।
ਹਾਂ ਸਹੀ ਗੱਲ ਹੈ।
ਇਹ ਤਾਂ ਯਾਰ ਮੈਂ ਤਾਂ ਪਹਿਲੀ ਗੱਲ ਤਿਉਹਾਰਾਂ ਨੂੰ ਐਂ ਚਾਹੁੰਦਾ ਵੀ ਤਿਉਹਾਰ ਤਾਂ ਹੁੰਦੇ ਨੇ ਮੋਹ ਪਿਆਰ ਵਾਸਤੇ, ਆਹ ਸੰਧਾਰੇ ਸੰਧੂਰੇ ਤਾਂ ਇਹਨਾਂ ਨੇ ਇੱਕ ਢੰਗ ਕਰ ਲਿਆ।
ਹਾਂ ਸਹੀ ਗੱਲ ਹੈ ਜੀ।
ਸੰਧਾਰਿਆਂ ਨਾਲ ਪਿਆਰ ਨਹੀਂ ਵੱਧਦਾ, ਪਿਆਰ ਤਾਂ ਦਿਲਾਂ 'ਚ ਹੁੰਦਾ ਜੀ।
ਇਹ ਤਾਂ ਹੈ।
ਹੈਂ
ਹਾਂ ਇਹ ਤਾਂ ਹੈ ਪੁੱਤ।
ਉਹ ਤਾਂ ਹੁੰਦਾ ਜੀ, ਮਾਂ ਮਾਂ ਨਾਲ ਇਹੀ ਗੱਲਾਂ ਕਰੀ ਜਾਂਦੀ ਆ।
ਇਹ ਜਿੰਨੇ ਜਿੰਨਾ ਚੱਲ ਐ ਹੁੰਦਾ ਵੀ ਜਿਵੇਂ ਆਪਾਂ ਮੇਰੀ ਭੈਣ ਨੂੰ ਦੇ ਕੇ ਆਏ ਵੀ ਚੱਲ ਤੇਰੀ ਮਾਂ ਦਾ ਮਨ ਸੀ ਵੀ ਮੈਂ ਕੁੜੀ ਨੂੰ ਦੇਵਾਂ, ਹਨਾ, ਐ ਮਨ 'ਚ ਤਾਂ ਦੇਖ ਆਉਂਦਾ ਹੀ ਹੈ।
ਹਾਂ
ਤਾਂ ਕਰਕੇ ਤੁਸੀਂ ਐ ਮੇਰੀ ਗੱਲ ਸੁਣੋ, ਜਿਹੀ ਜੀ ਮੈਨੂੰ ਮੇਰੀ ਮਾਂ ਉਵੇਂ ਤੁਮ ਤੁਸੀਂ ਹੋ ਮੈਨੂੰ ਉਵੇਂ ਹੋ। ਮੇਰੀ ਮਾਂ ਬਾਕੀ ਦਿਲ ਦੀ ਬਾਹਲੀ ਸਾਫ਼ ਹੈ, ਉਹ ਨਾਰੀਅਲ ਵਰਗੀ ਹੈ, ਬਾਹਰੋਂ ਸਖਤ ਅੰਦਰੋਂ ਨਰਮ ਹੈ।
ਸੱਚੀ ਗੱਲ ਆ ਪੁੱਤ, ਚੰਗੀ ਕੁੱਖੋਂ ਜਨਮ ਲੈਤਾ ਹੋਇਆ ਇਹਦਾ ਜਿਹੜਾ ਇਹਨੇ।
ਘਰ ਪੈ ਗਿਆ ਜੀ ਆਪਣਾ ਸਾਰਾ, ਮਾਰਾਂਗੇ ਗੇੜਾ ਸੀ
ਹਾਂ, ਸਾਰਾ ਪੈ ਗਿਆ ਪੁੱਤ।
ਘਰ ਪਾ ਕੇ ਤਾਂ ਮਾਂ ਕਹਿੰਦੀ ਹੱਥ ਤੰਗ ਹੋ ਗਿਆ।
ਕੋਈ
ਆਪਾਂ ਤੋਂ ਨਾ ਤਾਂ ਛੱਤ ਤੇ ਜਾਏਗਾ ਨਾ ਪਹਾੜ ਤੇ ਜਾਏਗਾ, ਕੋਈ ਨਾ ਆਪਾਂ ਵਿੱਚ ਦੀ ਟਾਈਮ ਕੱਢਾਂਗੇ ਇੱਕ ਦਿਨ, ਨਾਲੇ ਸੋਹਣਾ ਜਿਹਾ ਆਪਾਂ ਪੱਖਾ ਦੇ ਕੇ ਆਵਾਂਗੇ ਛੱਤ ਤੇ ਟੰਗਣ ਨੂੰ।
ਕੋਈ ਗੱਲ ਨਹੀਂ, ਜ਼ਰੂਰ ਜਾ ਕੇ ਆਵਾਂ। ਹਾਂ, ਨਾਲੇ ਗਿਫਟ ਦੇ ਆਵਾਂਗੇ ਆਪਾਂ।
ਆ ਜਾਓ ਪੁੱਤ ਦੋਨੇ, ਤੂੰ ਤੇ ਗਗਨ।
ਕੋਈ ਗੱਲ ਨਹੀਂ, ਜ਼ਰੂਰ ਆਵਾਂਗੇ ਮਾਂ ਅਸੀਂ।
ਇਹ ਤਾਂ ਆਪਣਾ ਪਿਆਰ ਹੈ ਜੀ ਹਨਾ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਮਾਵਾਂ ਧੀਆਂ ਗੱਲਾਂ ਮਾਰੋ।
ਹਾਂ,
ਕੋਈ ਨਾ ਮੈਂ ਬਾਜ਼ਾਰ ਤੁਹਾਡੇ ਵਾਸਤੇ ਸਾਰਾ ਕੁਝ ਕਰ ਤੂੰ, ਮੈਂ ਬਾਜ਼ਾਰ ਤੋਂ ਕੁਝ ਸਮਾਨ ਨੂੰ ਲੈਣਾ ਖਾਣ ਪੀਣ ਨੂੰ, ਠੀਕ ਹੈ?
ਕੋਈ ਨਾ, ਮੈਂ ਮਾਂ ਨੂੰ ਹਜੇ ਚਾਹ ਪਾਣੀ ਵੀ ਪਿਆਉਣਾ ਗਾ, ਲਿਆਓ ਕੁਛ ਖਾਣ ਨੂੰ।
ਸਾਰਾ
ਠੀਕ ਆ।
ਕੀ ਖਾਣਾ ਪੀਣਾ ਪੁੱਤ?
ਕੁਝ ਕਰੋ। ਕੋਈ ਨਾ ਜੀ, ਕੋਈ ਨਾ, ਮਾਰੋ ਗੱਲਾਂ।
ਮਾਂ, ਆ ਤਾਂ ਵਧੀਆ ਹੋਇਆ, ਚੱਲ ਇਹਨੇ ਸਮਾਨ ਲਿਆ ਕੇ ਦੇਤਾ, ਨਾਲੇ ਮੇਰੀ ਸੱਸ ਦਾ ਮੂੰਹ ਬੰਦ ਹੋ ਜੂ। ਲੈ ਪੈਸੇ ਵੀ ਪਾਤੇ, ਮੈਨੂੰ ਪੱਕਾ ਪਤਾ ਗਿਆਰਾਂ ਸੌ ਜਾਂ ਇੱਕੀ ਸੌ ਰੁਪਈਆ ਤਾਂ ਇਹ ਪਾ ਹੀ ਦਿੰਦਾ ਹੁੰਦਾ ਵੀ ਚੱਲ ਇੰਨੇ ਨਾਲ ਮੰਮੀ ਮਿਹਣਾ ਜਾਣੀ ਦਿੰਦੀ, ਭਈ ਤੇਰੇ ਮਾਂ ਪਿਓ ਕੰਮ ਕਰਦੇ ਆ, ਭਾਵੇਂ ਦੀ ਗਰੀਬ ਆ, ਵੀ ਤਿੱਥ ਤਿਉਹਾਰ ਨੂੰ ਜ਼ਰੂਰ ਪਹੁੰਚਦੇ ਹੈਗੇ। ਹੁਣ ਤਾਂ ਮੈਂ ਮੰਮੀ ਨੂੰ ਵੀ ਕਹਿਣ ਜੋਗੀ ਹੋ ਜਾਊਂਗੀ।
ਨਹੀਂ ਸੱਚੀ ਧੀਏ, ਇਹਦੇ ਵਰਗਾ ਕੋਈ ਨਹੀਂ ਬਣਦਾ।
ਸਹੀ ਗੱਲ ਆ ਮਾਂ।
ਹਾਂ, ਮਨ ਬਾਹਲਾ ਸਾਫ਼ ਹੈ ਇਹਦਾ।
ਚੱਲ ਮਾਂ, ਆਪਣੇ ਦੁੱਖ ਸੁੱਖ 'ਚ ਖੜ ਜਾਂਦਾ ਇੰਨੀ ਵਾਧੂ ਆ, ਪਰ ਲੋਕਾਂ ਦੀਆਂ ਅਸੀਸਾਂ ਵੀ ਇਹਨੂੰ ਹੀ ਲੱਗਣਗੀਆਂ ਫਿਰ, ਜੇ ਇਹ ਆਪਣੇ ਬਾਰੇ ਸੋਚਦਾ।
ਹਾਂ, ਇਹ ਤਾਂ ਹੈ ਪੁੱਤ।
ਜੇ ਹੁਣ ਇਹ ਆਪਣੇ ਬਾਰੇ ਨਾ ਸੋਚੇ, ਕਿਸੇ ਦਾ ਪੁੰਨ ਨਾ ਕਰੂ, ਫਿਰ ਇਹਨੂੰ ਅਸੀਸਾਂ ਕੌਣ ਦੇਊਗਾ?
ਹੂੰ। ਮੈਂ ਤਾਂ ਇਹ ਕਹਿੰਦੀ ਆ ਪੁੱਤ, ਰੱਬ ਮੂਹਰੇ ਇਹੀ ਅਰਦਾਸਾਂ ਕਰਦੀ ਆ ਵੀ ਜੇ ਇਹੋ ਜਿਹੇ ਜਮਾਈ ਮਿਲਣ ਨਾ ਸਭ ਨੂੰ, ਤੇ ਧੀਆਂ ਜੰਮਣ ਤੋਂ ਕੋਈ ਨਹੀਂ ਡਰਦਾ।
ਸਹੀ ਗੱਲ ਆ।
ਹਾਂ, ਸਭ ਦੀ ਧੀ ਸੌਖੀ ਹੋਵੇ।
ਚੱਲ ਮਾਂ, ਮੈਂ ਨਾ ਤੇਰੇ ਵਾਸਤੇ ਚਾਹ ਪਾਣੀ ਕਰਕੇ ਲਿਆਉਣੀ ਆ, ਨਾਲੇ ਮੈਂ ਆਪਦੀ ਸੱਸ ਨੂੰ ਦੇਖਦੀ ਆ ਕੀ ਕਰੀ ਜਾਂਦੀ ਹੈਗੀ। ਠੀਕ ਆ?
ਚੱਲ ਪੁੱਤ, ਮੈਂ ਵੀ ਮਿਲ ਲੈਂਦੀ ਹਾਂ ਤੇਰੀ ਸੱਸ ਨੂੰ ਤਾਂ।
ਹਾਂ ਮਾਂ, ਆ ਜਾ, ਮੈਂ ਵੀ ਉੱਧਰ ਚਾਹ ਕਰ ਲੂੰ ਨਾਲੇ।
ਓਏ ਹੋਰ ਬਾਈ ਦਵਿੰਦਰਾ, ਕੀ ਕਰੀ ਜਾਨਾ ਗਾ?
ਠੀਕ ਹੈ ਪ੍ਰੀਤ, ਠੀਕ ਹੈ। ਹੋਰ ਠੀਕ ਹੈ ਪ੍ਰੀਤ?
ਵਧੀਆ ਵਧੀਆ, ਕੀ ਕਰਦਾਗਾ?
ਕੁਛ ਨਹੀਂ, ਮੈਂ ਤਾਂ ਹੁਣ ਘਰੇ ਜਾਂਦਾ ਸੀ ਖੇਤੋਂ, ਮਾਂ ਚੱਲ ਮਾੜੇ ਮੋਟੇ ਅਨਾਰ ਜੇ ਲੈ ਜਾਣਾ ਇੱਕ ਦੋ।
ਚੱਲ ਨਾਰ ਤਾਂ ਫੇਰ ਲੈ ਜੀ, ਮੈਂ ਤੈਨੂੰ ਐ ਕਹਿੰਦਾ ਸੀ ਭੁੱਖ ਰੱਖੀ, ਹੱਥ ਨੇ ਆ ਜੀ ਆਪਣੇ ਘਰੇ।
ਕਿਵੇਂ ਪ੍ਰੀਤ?
ਉਹ ਤੇਰੀ ਭਰਜਾਈ ਦਾ ਸੰਧਾਰਾ ਆਏਗਾ, ਸਮਾਨ ਲੱਪਾ ਬੜਾ ਆਏਗਾ, ਨਵੀਆਂ ਨਵੀਆਂ ਆਈਟਮਾਂ ਆਈਆਂ ਨੇ, ਤੈਨੂੰ ਖਵਾਉਂਗਾ।
ਹਾਂ ਅੱਛਾ, ਉਹ ਸਹੀ ਗੱਲ ਆ ਬਾਈ, ਤਕੜੀ ਐ ਪਰ ਬਾਈ ਤੂੰ ਤਕੜੇ ਘਰੇ ਵਿਆਹਿਆ ਹੋਇਆ, ਤੈਨੂੰ ਸੰਧਾਰੇ ਤੇ ਸੰਧਾਰੇ ਆਉਂਦੇ ਨੇ, ਸਾਡੇ ਵਰਗਾ ਵੀ ਚੱਲ ਦੇਖ ਲੂ ਖਾ ਕੇ ਮਹਿੰਗੀ ਬਰਫੀ।
ਕਿਉਂ ਛੱਡਿਆ ਆਇਆ ਨਹੀਂਗਾ?
ਨਾ ਨਾ, ਮੇਰੇ ਸੰਧਾਰਾ ਆਊਗਾ ਬਸ ਕੱਲ ਪਰਸੋਂ ਨੂੰ ਆ ਜਾਊਗਾ
ਆਈ ਨਹੀਂ ਹੋਣਾ, ਮੈਨੂੰ ਪਤਾ ਹੈ। ਚੱਲ ਕੋਈ ਨਾ, ਤੂੰ ਮੇਰੇ ਲਵੇ ਆ ਜੀ, ਮੇਰੇ ਲਵੇ ਖਾਇਆ ਹੀ।
ਸੰਧਾਰਾ ਸਾਡੇ ਵੀ, ਕੋਈ ਨਾ ਤੈਨੂੰ ਮੈਂ ਵੀ ਖਵਾ ਦੂੰਗਾ।
ਉਹ ਮੈਨੂੰ ਪਤਾ ਕਿਹੜਾ ਆਉਣਾਗਾ, ਨਾਲੇ ਪਹਿਲਾਂ ਕਿੰਨੇ ਕੁ ਵਾਰੀ ਆਏਗਾ, ਮੈਨੂੰ ਪਤਾ ਸਾਰਾ।
ਉਹ ਪ੍ਰੀਤ, ਜ਼ਬਾਨ ਸੰਭਾਲ ਕੇ ਗੱਲ ਕਰੀਦੀ ਹੁੰਦੀ ਹੈ, ਠੀਕ ਹੈ ਨਾ? ਜੇ ਮੇਰੀ ਘਰ ਵਾਲੀ ਗਰੀਬ ਹੈ, ਇਹਦਾ ਮਤਲਬ ਐ ਉਹ ਚ ਜਾਨ ਨਹੀਂ ਹੈਗੀ?
ਓਏ ਯਾਰ,
ਸੰਧਾਰਾ ਨਾਲ ਹੀ ਵਰਤੀਦਾ ਹੁੰਦਾ। ਤੇਰੀ ਤੀਵੀਂ ਵਾਂਗੂ ਮੇਰੀ ਤੀਵੀਂ ਮੇਰੇ ਮੂਹਰੇ ਤਾਂ ਨਹੀਂ ਅਜੇ ਤੱਕ ਬੋਲੀ। ਤੂੰ ਤਾਂ ਸੰਧਾਰੇ ਦਾ ਦੇਖ ਲੈਣਾ, ਤੇ ਜਿਹੜੀ ਰੋਜ਼ ਹੀ ਤੈਨੂੰ ਤੇ ਤੇਰੀ ਮਾਂ ਨੂੰ ਘਰੋਂ ਕੱਢ ਦਿੰਦੇ ਤੇਰੀ ਬਹੂ, ਉਹ ਉਹ ਵੀ ਦੱਸ ਲੋਕਾਂ ਨੂੰ ਜਾ ਕੇ।
ਉਹ ਸੰਧਾਰਾ ਦਾ ਰੱਖ, ਓਏ ਉਹ ਤਾਂ ਘਰਾਂ ਦੇ ਵਿੱਚ ਦੋ ਭਾਂਡੇ ਖੜਕਦੇ ਹੀ ਰਹਿੰਦੇ ਨੇ।
ਫਿਰ ਆਹ ਭਾਂਡੇ ਸਾਡੇ ਨਹੀਂ ਅੱਜ ਤੱਕ ਗਗਨ ਤਾਂ ਮੈਥੋਂ ਇੰਚ ਬਾਹਰ ਨਹੀਂ, ਗਰੀਬ ਜ਼ਰੂਰ ਆ ਉਹ, ਪਰ ਉਹ ਵੀ ਤੂੰ ਮੰਨਦਾ, ਮੈਂ ਨਹੀਂ ਮੰਨਦਾ ਗਰੀਬ। ਗੱਲ ਸੁਣ ਲੈ ਪ੍ਰੀਤ, ਤੇਰੇ ਵਰਗੇ ਦੇਖੇ ਨੇ ਮੈਂ, ਜਾਣ ਕੇ ਆ ਜਾਂਦੇ ਨੇ। ਅੱਜ ਦੇ ਟਾਈਮ 'ਚ, ਕਲਯੁਗ ਦੇ ਟਾਈਮ 'ਚ ਜਿਹੜਾ ਦੋਸਤ ਹੈ ਉਹੀ ਸਭ ਤੋਂ ਵੱਡਾ ਦੁਸ਼ਮਣ ਹੈ।
ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ? ਹਾਂ, ਠੀਕ ਠਾਕ।
ਲੈ ਮਾਂ, ਤੂੰ ਕਹੀ ਜਾਂਦੀ ਸੀ ਨਾ ਤੇਰੀ ਮਾਂ ਨਹੀਂ ਆਈ, ਮਾਂ ਨਹੀਂ ਆਈ, ਆ ਆ ਗਈ ਮੇਰੀ ਮਾਂ ਸੰਧਾਰਾ ਲੈ ਕੇ। ਨਾਲੇ ਤਾਂ ਇਹਦੇ ਵਿੱਚ ਗਿਆਰਾਂ ਸੌ ਰੁਪਈਆ ਪਾਇਆ ਤੇ ਨਾਲੇ ਆ ਸੂਟ ਲੈਂਦਾ ਸੋਡਾ, ਨਾਲੇ ਦੋ ਮਠਿਆਈ ਦੇ ਡੱਬੇ ਆ, ਇਹ ਮੈਂ ਰਸੋਈ 'ਚ ਲੈ ਜਾਂਦੀ ਆ।
ਅੱਛਾ, ਅੰਦਰੋਂ ਆਈ ਹੋ ਕਿ ਬਾਹਰੋਂ ਆਇਆ ਸੰਧਾਰਾ?
ਮਾਂ, ਅੰਦਰੋਂ ਸੰਧਾਰਾ ਕਿਵੇਂ ਆਊਗਾ? ਅੰਦਰ ਹਲਵਾਈ ਬੈਠੇ ਆ ਜਾਂ ਅੰਦਰ ਸੂਟਾਂ ਵਾਲੀਆਂ ਦੁਕਾਨਾਂ ਲੱਗੀਆਂ? ਮੇਰੀ ਮਾਂ ਲੈ ਕੇ ਆਈ ਆ ਪੇਕਿਆਂ ਤੋਂ।
ਅੱਛਾ, ਉਡੀਕਦਿਆਂ ਨੂੰ ਆਈ ਏ ਮਾਂ।
ਮਾਂ ਫਿਰ ਆ ਤਾਂ ਗਈ ਨਾ ਗਰੀਬਣੀ, ਜਿਹੋ ਜਿਹਾ ਕੁਛ ਸੀਗਾ ਉਹਦੇ ਕੋਲ ਲੈ ਕੇ ਆ ਗਈ। ਕਾਹਤੋਂ ਤੁਸੀਂ ਐਂ ਬੇਇੱਜ਼ਤੀ ਜੀ ਕਰ ਦਿੰਦੇ ਹੋ? ਉਹ ਤਾਂ ਕਹਿੰਦੇ ਸੀ ਆਏ ਨਹੀਂ ਆਏ, ਜੇ ਆ ਗਏ ਹੁਣ ਐਂ ਬੋਲਦੇ ਹੋ।
ਇੱਥੋਂ ਹਲਵਾਈਆਂ ਤੋਂ ਮਠਿਆਈ ਪਹੁੰਚਾਤੀ, ਸਾਰਾ ਕੁਛ ਹੀ ਘਰ ਘਰੋਂ ਹੀ ਕਰਿਆ ਸਾਰਾ ਕੁਛ।
ਇੰਨੇ ਕੁ ਜੋਗਰੇ ਤਾਂ ਹੈਗੇ ਆ ਭੈਣ ਜੀ,
ਮਾਂ ਘਰੋਂ ਕਾਹਤੋਂ ਕੀਤਾ?
ਹਾਂ, ਇੱਥੇ ਹੀ ਕੱਪੜੇ ਆ ਗਏ, ਇੱਥੇ ਹੀ ਮਠਿਆਈ ਆ ਗਈ, ਸੰਧਾਰਾ ਬਣ ਗਿਆ।
ਸੋਨੂੰ ਕਿਹਨੇ ਕਹਿਤਾ ਇਹ ਗਲਤ ਫਹਿਮੀ ਆ? ਲੈ ਮਾਂ ਦੇਖ ਲਾ,
ਇੰਨੇ ਕੁ ਜੋਗਰੇ ਤਾਂ ਹੈਗੇ ਆ ਭੈਣ ਜੀ, ਐ ਨਾ ਮਿਹਣੇ ਮਾਰਿਆ ਕਰੋ ਤੁਸੀਂ।
ਕੀ ਦੋ ਸੂਟ ਨਹੀਂ ਲਿਆ ਸਕਦੀ ਮੇਰੀ ਮਾਂ? ਚੱਲ ਕੋਈ ਨਾ, ਲੋਕਾਂ ਨਾਲੋਂ ਸਸਤੇ ਲਿਆਈ ਹੋਊਗੀ, ਪੰਜ ਪੰਜ ਸੌ ਦੇ ਲਿਆਈ ਹੋਊਗੀ, ਜਿੱਥੇ ਲੋਕ ਗਿਆਰਾਂ ਗਿਆਰਾਂ ਸੌ ਦੇ ਪਾਉਂਦੇ ਹੈਗੇ ਜਾਂ ਕੋਈ ਹਜ਼ਾਰ ਪੰਦਰਾਂ ਸੌ ਦਾ ਸੂਟ ਪਾਉਂਦਾ ਮਾਂ। ਪਰ ਮੇਰੇ ਪੇਕੇ ਜਿਹੋ ਜਿਹਾ ਵੀ ਕੁਛ ਲਿਆਉਂਦੇ ਹੁੰਦੇ ਨੇ, ਭਾਵੇਂ ਪਾਟੀਆਂ ਲੀਰਾਂ ਚੱਕ ਲਿਆਉਣ, ਮੇਰੇ ਲਈ ਤਾਂ ਸਿਉਣੇ ਦੀਆਂ ਤਾਰਾਂ ਭਈ। ਐਵੇਂ ਨਾ ਬੇਇੱਜ਼ਤੀ ਜੇ ਕਰਿਆ ਕਰੋ, ਇੰਨੇ ਵੀ ਨੰਗ ਨਹੀਂ ਹੈਗੇ।
ਪਾ ਲੈ ਫਿਰ, ਪੱਚੀ ਪੱਚੀ ਸੌ ਦੇ ਲਿਆਂਦੇ ਹੋਣਗੇ, ਪਾ ਲੈ ਤੂੰ।
ਕੋਈ ਨਾ ਮਾਂ, ਮੈਂ ਤਾਂ ਪਾ ਲੂੰਗੀ। ਪਤਾ ਮੇਰਾ ਕਿੰਨਾ ਢਿੱਡ ਮੱਚਦਾ ਵੀ ਚੱਲ ਮੈਨੂੰ ਜਿਹੜਾ ਕੁਛ ਬੋਲਦੇ ਆ ਬੋਲਦੇ ਆ। ਉਹ ਤਾਂ ਕਹਿੰਦੇ ਸੀ ਗਰੀਬ ਘਰ ਦੀ ਧੀ ਹੋਵੇ, ਘਰ ਦਾ ਸਾਰਾ ਕੰਮ ਕਰੂਗੀ। ਹੁਣ ਤੁਸੀਂ ਮੇਰੀ ਮਾਂ ਦੀ ਬੇਇੱਜ਼ਤੀ ਤਾਂ ਨਾ ਕਰੋ। ਉਹ ਕਿਹੜਾ ਅਮੀਰ ਬਣ ਗਈ ਜੇ ਤੁਹਾਡੇ ਤਕੜਿਆਂ ਨਾਲ ਮੱਥਾ ਲਾ ਲਿਆ? ਅਸੀਂ ਤਾਂ ਗਰੀਬ ਹੀ ਆਂਗੇ, ਅਸੀਂ ਤਾਂ ਕਰਕੇ ਹੀ ਖਾਂਦੇ ਆ।
ਹੋਰ ਫਿਰ ਹੁਣ ਤੇਰੇ ਮੂਹਰੇ ਨੌਕਰ ਤਾਂ ਨਹੀਂ ਮੈਂ ਲਾਉਣ ਲੱਗੀ ਵੀ ਕੰਮ ਵਾਸਤੇ ਨੌਕਰ ਲਾਉਣ ਲੱਗੀ ਆ ਤੇਰੇ ਮੂਹਰੇ। ਲੈ ਜਾ ਸੰਧਾਰਾ ਚੱਕ ਕੇ, ਵਗ ਜਾ ਤੇਰੀ ਮਾਂ ਨਾਲ ਵਗ ਜਾ।
ਚੱਲ ਕੋਈ ਨਾ ਮਾਂ, ਮੈਂ ਤਾਂ ਇਹੀ ਆਸ ਕਰਦੀ ਸੀਗੀ ਵੀ ਤੇਰਾ ਘਰ ਬਸਦਾ ਰਵੇ, ਵਧੀਆ ਰਸਦਾ ਰਵੇ। ਪਰ ਸੋਨੂੰ ਤਾਂ ਨਾ ਇੱਕ ਗੱਲ ਦਾ ਹੀ ਨਸ਼ਾ ਚੜਿਆ ਹੋਇਆ ਵਾ ਵੀ ਜੇ ਸਾਡਾ ਤਕੜਿਆਂ ਨਾਲ ਮੱਥਾ ਲੱਗਦਾ ਖਣੀ ਤਿੱਥ ਤਿਉਹਾਰ ਤੇ ਉਹ ਪੂਰੇ ਉਤਰਦੇ। ਪਰ ਇੱਕ ਗੱਲ ਯਾਦ ਰੱਖਿਓ ਮਾਂ, ਤਕੜੇ ਘਰ ਦੀ ਵੀ ਧੀ ਲਿਆਉਂਗੇ, ਠੀਕ ਆ?
ਆ ਕੈਂਚੀ ਵਾਂਗੂ ਜ਼ਬਾਨ ਚੱਲਦੀ ਏ, ਕੁਛ ਬਣਾ ਕੇ ਵੀ ਲਿਆ ਕਰੋ।
ਲੈ ਜਾਂਦੀ ਆ ਭੈਣ ਜੀ, ਜਿੱਥੇ ਪਹਿਲਾਂ ਮੈਂ ਵੀਹ ਸਾਲ ਰੋਟੀਆਂ ਖਵਾਤੀਆਂ, ਹੁਣ ਵੀ ਖਵਾ ਦੂੰਗੀ।
ਲੈ ਜਾ, ਲੈ ਜਾ ਚੱਕ ਕੇ ਲੈ ਜਾ, ਮੈਂ ਕਰਨਾ ਕੀ ਹੈ, ਲੈ ਜਾ ਚੱਕ ਕੇ ਸੰਧਾਰਾ ਲੈ ਜਾ, ਨਾਲੇ ਧੀ ਨੂੰ ਲੈ ਜਾ।
ਦੋ ਰੋਟੀਆਂ ਤੋਂ ਤਾਂ ਨਹੀਂ ਮੇਰੀ ਧੀ ਡਿੱਗੀ।
ਮਾਂ ਮੇਰੇ ਭਾਂ
ਜੇ ਰੋਟੀਆਂ ਤੋਂ ਨਹੀਂ ਡਿੱਗੀ ਸੀ, ਵਿਆਹੁਣੀ ਨਹੀਂ ਸੀ।
ਇਹ ਤਾਂ ਰੀਤੀ ਰਿਵਾਜ ਹੈ ਵੀ ਵਿਆਹੁਣੀ ਪੈਂਦੀ ਹੈ ਧੀ।
ਮਾਂ ਕਿਉਂ ਕਲੇਸ਼ ਕਰੀ ਜਾਨੀ ਐ?
ਚੱਲ
ਆ ਹੋਵੇ ਸਾਰਾ ਕੁਝ ਬਣਾ ਕੇ ਦੇਤਾ ਇੱਥੋਂ, ਹੁਣ ਸੰਧਾਰਾ ਵੱਜਣ ਲੱਗ ਗਿਆ।
ਚੱਲ ਕੋਈ ਨਾ ਮਾਂ, ਆ ਚੱਲ ਗਏ ਆਪਾਂ ਦੋਨੇ, ਆਪਾਂ ਕਿਉਂ ਬੇਇੱਜ਼ਤੀ ਕਰਾਈਏ ਐਵੇਂ?
ਕਾਹਨੂੰ ਜਾਣੇ ਤੁਸੀਂ?
ਚੱਲ ਪੁੱਤ ਖੜੀ ਹੋ, ਚੱਲ।
ਮਾਂ ਨੂੰ ਤਾਂ ਵੀਹ ਵਾਰੀ ਕਹਿਤਾ ਆਪਦੀ ਧੀ ਨੂੰ ਲੈ ਜਾ, ਫਿਰ ਮੇਰੀ ਮਾਂ ਨੇ ਕਿਹੜਾ ਸਿੱਟੀ ਹੈ ਜੀ।
ਉਹ ਗਗਨਾ,
ਚੱਲ ਮਾਂ ਚੱਲੇ।
ਲੈ ਜਾ ਫਿਰ, ਮਾਂ ਲੈਣ ਆਈ ਹੋਊਗੀ।
ਮੇਰੇ ਘਰੇ ਰੋਟੀ ਤਾਂ ਪੱਕਦੀ ਹੈ ਭੈਣ ਜੀ।
ਉਹ
ਲੈ ਜਾ, ਲੈ ਜਾ, ਖਵਾ ਦੀ
ਹਾਂ।
ਮਾਂ ਕੀ ਕਰੀ ਜਾਨੀ ਐ?
ਰੋਟੀ ਖਵਾ ਦੀ। ਕਿੰਨਾ ਕੁ ਟਾਈਮ
ਮਾਂ ਤੂੰ ਆ ਕੀ ਕੀਤਾ? ਤੂੰ ਘਰ ਹੀ ਖਰਾਬ ਕਰ ਲਿਆ। ਤੂੰ ਕਿਉਂ ਕਿਹਾ ਜਾਣ ਨੂੰ ਗਗਨ ਨੂੰ?
ਕਾਹਦਾ ਘਰ ਖਰਾਬ ਕਰਨਾ ਸੀ? ਜੇ ਵੱਡਿਆਂ ਨਾਲ ਮੱਥਾ ਲਾਇਆ ਤਾਂ ਕੁਛ ਬਣ ਕੇ ਆਇਆ ਕਰਨਾ।
ਉਹ ਮੇਰੀ ਗੱਲ ਸੁਣ ਮਾਂ, ਹਾਂ ਮੈਂ ਮੰਨਦਾ ਭਾਈ ਮੈਂ ਹੀ ਸੂਟ ਲਿਆਂਦੇ ਨੇ, ਮੈਂ ਹੀ ਸਾਰਾ ਸਮਾਨ ਦਿੱਤਾ, ਕਿਉਂਕਿ ਤੈਨੂੰ ਤੂੰ ਫਿਰ ਮੰਨਦੀ ਨਹੀਂ ਜਾਂ ਤੂੰ ਫਿਰ ਥੱਬਾ।
ਫਿਰ ਤੂੰ ਮੰਨੀ ਜਾਂਦਾ ਹੁਣ ਇੰਨਾ ਖਰਚ ਕਰਨ ਦੀ ਕੀ ਲੋੜ ਸੀ, ਨਾ ਕਰਨ ਦੀ ਕੀ ਲੋੜ ਸੀ? ਮਾਂ ਆਈ, ਤੂੰ ਘਰੋਂ ਘਰ ਦਿੱਤਾ, ਕੀ ਫਾਇਦਾ ਸੀ? ਇੱਥੇ ਨਾ ਲੈ ਕੇ ਦੇ ਦਿੰਦਾ ਪੱਚੀ ਸੌ ਦਾ ਸੂਟ ਉਹਨੂੰ। ਘਰੋਂ ਦਾ ਬਾਜ ਦਾ ਵੀ ਕੰਮ ਕਰਦੀ ਹੈ, ਸੂਟ ਪਾਉਂਦੀ ਹੈ।
ਅੱਛਾ ਫਿਰ ਨੌਕਰਾਣੀ ਇਸ ਘਰ ਦੀ ਮਾਂ, ਉਹਦੇ ਉਹਦੇ ਤੂੰ ਗਗਨ ਦੀ ਮਾਂ ਨੂੰ ਮਿਹਣਾ ਮਾਰਤਾ ਪਿਛਲੇ ਤਿੱਥ ਤਿਉਹਾਰ।
ਨੌਕਰਾਣੀ ਕਿਉਂ, ਨੂੰਹਾਂ ਧੀਆਂ ਕੰਮ ਨਹੀਂ ਕਰਦੀਆਂ ਹੁੰਦੀਆਂ?
ਮਾਂ ਆ ਪਿਛਲੇ ਜਦੋਂ ਲੋਹੜੀ ਦਾ ਸੰਧਾਰਾ ਆਇਆ ਸੀ ਉਦੋਂ ਤੂੰ ਗਗਨ ਦੀ ਮਾਂ ਨੂੰ ਕਹਿੰਦੀ ਆ ਕਿ ਮੈਨੂੰ ਬੋਲ ਕਿੰਨੇ ਪੈਸੇ ਤੈਨੂੰ ਚਾਹੀਦੇ ਨੇ। ਕਿਉਂ ਐ ਉਹ ਜਮੀ ਗਰੀਬ ਆ, ਜਮੀ ਨੰਗਣੀ ਉਹ।
ਹੋਰ ਫਿਰ ਪੈਸੇ ਚਾਹੀਦੇ ਨੇ, ਜਿਹੜੀਆਂ ਉਹ ਗੱਲਾਂ ਕਰਦੀਆਂ ਨੇ ਫਿਰ ਉਹਨਾਂ ਨੂੰ ਤਾਂ ਚਾਹੀਦੇ ਨੇ ਪੈਸੇ, ਪੈਸਿਆਂ ਤੱਕ ਮਤਲਬ ਹੈ ਉਹਨਾਂ ਨੂੰ।
ਮਾਂ ਗੱਲ ਸੁਣ ਲੈ ਮੇਰੀ, ਤੂੰ
ਹੁਣ ਤੂੰ ਦੋ ਚਾਰ ਹਜ਼ਾਰ ਲਾਇਆ ਹੋਊਗਾ ਤਾਂ ਝੋਲਾ ਲੈ ਕੇ ਆ ਗਈ ਉਹ।
ਵਿਹਾਰ ਬਣਾ ਕੇ ਆ ਗਈ ਵੀ ਮੈਂ ਵਧੀਆ ਲੈ ਕੇ ਆਈ ਆਂ।
ਤੂੰ ਤਾਂ ਮਾਂ ਐ ਕਹਿਣੀ ਆ ਵੀ ਜਿਵੇਂ ਮੇਰੀ ਭੈਣ ਨੂੰ ਆਪਾਂ ਦਿੰਨੇ ਭਰ ਭਰ ਕੇ ਵੀ ਸਾਰੇ ਉਵੇਂ ਹੀ ਦੇਣਾ ਹੈ। ਉੱਥੇ ਤੂੰ ਪਾੜਵਾਈਆਂ ਕਰਦੀ ਐ।
ਫਿਰ ਵੱਡਿਆਂ ਨਾਲ ਕਿਉਂ ਮੱਥਾ ਲਾਇਆ?
ਉੱਥੇ ਮੇਰੀ ਭੈਣ ਕੋਲੇ ਲੱਖ ਰੁਪਏ ਲਾਇਆ ਸੀ ਤੂੰ, ਫਿਰ ਤਾਂ ਤੈਨੂੰ ਉਹਨਾਂ ਨੇ ਮੇਰੇ ਨਾਲ ਪਾਲਕੀ ਚੜਾਤੀ ਵਾਲੀ ਜਾਦੇ।
ਕਿਉਂ ਪਾਲਕੀ ਚਟਾ ਦਿੱਤੀ ਨੂੰ ਦਿੱਤਾ, ਫਿਰ ਕੀ ਹੋ ਗਿਆ?
ਚਾਹੀ ਚਾਹ ਦਾ ਕੱਪ ਹੀ ਪਿਆ ਜਾਂ ਬਿਸਕੁਟ ਖਵਾਤੇ। ਉਹੀ ਆਪਾਂ ਆਪਾਂ ਤਾਂ ਬਿਸਕੁਟ ਵੀ ਨਹੀਂ ਖਵਾਏ, ਚਾਹ ਵੀ ਨਹੀਂ ਪਈ ਮੇਰੀ ਸੱਸ ਨੂੰ।
ਚੱਲ ਚੱਲ ਵੇ, ਤੂੰ ਤਾਂ ਢੰਗ ਖੇਡੀ ਜਾਂਦਾ ਹੁੰਦਾਗਾ, ਨਾਲੇ ਜੇਬ 'ਚ ਰੁਪਈਏ ਲਾ ਦਿੰਦਾ, ਨਾਲੇ ਛਿੱਤਰ ਖਾਂਦਾ।
ਮਾਂ ਮੈਂ ਐ ਨਹੀਂ ਕਹਿੰਦਾ, ਹੁਣ ਜਿਹੜੇ ਵੱਡੇ ਨੇ ਉਹ ਵੀ ਤਿਉਹਾਰ ਮਨਾਉਂਦੇ ਨੇ, ਜਿਹੜੇ ਛੋਟੇ ਨੇ ਉਹ ਵੀ ਮਨਾਉਂਦੇ ਨੇ, ਜਿੰਨੇ ਕਿ ਗੁੰਜਾਇਸ਼ ਹੈ ਉਨੀ ਕੁ ਅਗਲਾ ਦੇ ਦਿੰਦਾ ਗਾ। ਤੂੰ ਤਾਂ ਗਰੀਬ ਗਰੀਬ ਕਹਿ ਕੇ ਜੰਮੀ ਲਹੂ ਪੀ ਰੱਖਿਆ ਉਹਨਾਂ ਦਾ।
ਫਿਰ ਤੂੰ ਤਾਂ ਛੇ ਮਹੀਨਿਆਂ ਤੋਂ ਦੇ ਦਿਆ ਕਰ ਜੇਬ ਭਰ ਕੇ, ਉਹ ਦੇ ਦਿਆ ਕਰਨਗੇ ਸਮਾਨ ਲਿਆ ਕੇ ਤੈਨੂੰ।
ਮੈਨੂੰ ਨਹੀਂ ਤੇਰੀਆਂ ਗੱਲਾਂ ਪਸੰਦ ਆਉਂਦੀਆਂ ਮਾਂ, ਤੂੰ ਤਾਂ ਸਾਰਿਆਂ ਨੂੰ ਹੀ ਮੂੰਹ ਨਹੀਂ ਬੋਲਦੀ ਹੈਗੀ ਕਿ ਦਾਦੀ ਮੂਹਰੀ ਲੋਟ ਆਉਣੀ ਹੈ ਕੱਲੀ ਮੇਰੀ ਮੂਹਰੇ।
ਦਾਦੀ ਮੂਹਰੇ ਕਿਉਂ ਲੋਟ ਆਉਂਦੀ ਆਂਗੀ?
ਹਾਂ।
ਚੱਕ ਕੇ ਦੇ ਦਿੰਦਾ ਇਕੱਠੇ ਕਰਕੇ। ਬੇਬੇ, ਮੈਨੂੰ ਤੀਹ ਸਾਲ ਹੋ ਗਏ ਵਿਆਹੀ ਨੂੰ, ਮੈਂ ਨਾ ਪੇਕਿਆਂ ਨੇ ਮੇਰਿਆਂ ਨੇ ਕਦੇ ਨਹੀਂ ਕੋਈ ਵੀ ਵਿਹਾਰ ਲੰਘਾਇਆ ਹੈਗਾ ਕਦੇ ਵੀ। ਮੇਰਾ ਸੰਧਾਰਾ ਲੈ ਕੇ ਹੁਣ ਵੀ ਆਊਗਾ ਮੇਰਾ ਭਾਈ।
ਚੱਲ ਕੋਈ ਗੱਲ ਨਹੀਂ, ਤੇਰਾ ਸੰਧਾਰਾ ਤਾਂ ਆ ਜਾਊਗਾ। ਮੈਂ ਤੈਨੂੰ ਐ ਪੁੱਛਦੀ ਆ ਵੀ ਤੂੰ ਫਿਰ ਗਗਨ ਕਾਹਤੋਂ ਅਹ, ਸੰਧਾਰੇ ਪਿੱਛੇ ਘਰੋਂ ਕੱਢੀ ਆ?
ਬੇਬੇ, ਨਾਲੇ ਤਾਂ ਉਹ ਨਿੱਕੀਆਂ ਨਿੱਕੀਆਂ ਗੱਲਾਂ ਤੇ ਅੜਦੀ ਹੈ, ਨਾਲੇ ਤਾਂ ਐਡੇ ਵੱਡੇ ਘਰ ਨਾਲ ਮੱਥਾ ਲਾ ਲਿਆ, ਨਾਲੇ ਉਹਨੂੰ ਕਦੇ ਸੇਰ ਚੀਜ਼ ਨਹੀਂ ਦਿੱਤੀ, ਇੱਥੋਂ ਬਣਾ ਕੇ ਲੈ ਦਿੰਦੀ ਹੈ, ਮਾਂ ਲੈ ਕੇ ਆਈ ਹੈ, ਮੇਰੀ ਮਾਂ ਲੈ ਕੇ ਆਈ ਹੈ। ਗੱਲਾਂ ਪਤਾ ਕਿੱਡੀਆਂ ਕਿੱਡੀਆਂ ਕਰਦੀਆਂ ਨੇ ਉਹ।
ਇੱਥੋਂ ਤਾਂ ਕੀ ਬਣਾ ਕੇ ਲਿਜਾਂਦੀ ਹੋਊ ਵਿਚਾਰੀ, ਐਂ ਕਿ ਉਹਨਾਂ ਦੇ ਹੁਣ ਜਮੀ ਨੰਗ ਮਲੰਗ ਤਾਂ ਨਹੀਂ ਹੈਗੇ ਉਹ,
ਹੁਣ ਜੇ ਆਪਾਂ ਤਾਕੜੇ
ਸਤਿ
ਕੁਛ ਤਾਂ ਹੈ
ਆ, ਉਹ ਗਰੀਬ
ਸ਼੍ਰੀ ਅਕਾਲ ਬੇਬੇ।
ਹੁੰਦਾ ਹੀ ਆ।
ਘਰ ਦੀ ਹੈ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਬਈ। ਹੋ ਠੀਕ ਨੇ ਬਈ ਸਾਰੇ?
ਬਸ ਠੀਕ ਆ ਭੈਣੇ, ਪੁੱਛਣਾ
ਕੀ ਗੱਲ?
ਕੀ ਦੱਸਾਂ ਭੈਣੇ, ਆਪਣੀ ਤਾਂ ਸਾਰੀ ਫਸਲ ਬਰਬਾਦ ਹੋ ਗਈ।
ਤੂੰ ਤਾਂ ਖਾਲੀ ਹੱਥ ਆ ਗਿਆ ਭਾਈ, ਮੈਂ ਤਾਂ ਸੰਧਾਰਾ ਉਡੀਕੀ ਜਾਂਦੀ ਸੀ।
ਸੰਧਾਰੇ ਦਾ ਕੀ ਕਰਾਂ ਭੈਣੇ ਮੈਂ?
ਹਾਂ।
ਤੈਨੂੰ ਪਤਾ ਰੋਜ਼ ਹੀ ਰੱਬ ਮੀਂਹ ਪਾ ਦਿੰਦਾ, ਰੱਬ ਵੀ ਨਾ ਆਪਣਾ ਦੁਸ਼ਮਣ ਬਣਿਆ ਹੋਇਆ। ਸਾਰੀ ਫਸਲ ਮੀਂਹ ਕਰਕੇ ਭੈਣੇ ਖਰਾਬ ਹੋ ਗਈ।
ਬੂਵੇ ਭਾਈ, ਮੈਨੂੰ ਤਾਂ ਤੀਹ ਸਾਲਾਂ ਦਾ ਇੰਨਾ ਹੰਕਾਰ ਸੀ, ਮੇਰੇ ਤਾਂ ਸਾਰੇ ਬਿਹਾਰ ਆਉਂਦੇ ਸੀ, ਐਤਕੀ ਹੁਣ ਕੀ ਕਰਾਂਗੇ?
ਦੇਖ ਲੈ ਫਿਰ ਹੁਣ ਰੱਬ ਦੀਆਂ ਖੇਡਾਂ, ਇੰਨਾ ਨੀ ਉਹ ਕਰੀਂਦਾ, ਜੇ ਉਹਦੇ ਨਾਲ ਕਰੀਆਂ ਤੇ ਤਾਂ ਹੋਈਆਂ ਨੇ।
ਬੇਬੇ, ਬਿਹਾਰ ਦੀ ਗੱਲ ਤਾਂ ਕਹਿਣੀ ਪੈਂਦੀ ਹੈਗੀ, ਮੇਰੇ ਤਾਂ ਤੀਹ ਸਾਲ ਹੋ ਗਏ ਸੀ, ਮੇਰਾ ਤਾਂ ਕੋਈ ਬਿਹਾਰ ਨਹੀਂ ਰੁਕਿਆ ਸੀ।
ਹੈਂ ਕਦੇ ਤਾਂ ਉਹ ਹੁੰਦਾ ਹੀ ਹੈਗਾ, ਇੰਨਾ ਬੰਦੇ ਨੂੰ ਉਹ ਨੀ ਕਰਨਾ ਚਾਹੀਦਾ ਤੰਗ। ਉਹ ਵੀ ਕੋਈ ਮਜਬੂਰੀ ਹੁੰਦੀ ਹੈਗੀ, ਜੇ ਵਿਚਾਰੇ ਗਰੀਬ ਨੇ ਤਾਂ ਐ ਨੀ ਐ ਰੋਜ਼ ਐ ਕਹੀਂਦਾ ਵੀ ਤੇਰੇ ਸੰਧਾਰੇ ਨੇ, ਤੈਨੂੰ ਫਲਾਨਾ ਨੀ ਦਿੱਤਾ, ਤੈਨੂੰ ਢਿਮਕਾ ਨੀ ਦਿੱਤਾ। ਆ ਹੁਣ ਤੂੰ ਦੇਖ ਲੈ ਫਿਰ,
ਬਾਈ, ਸਾਰੀ ਫਸਲ ਮਰ ਗਈ, ਫਿਰ ਹੁਣ ਆਪਣਾ ਕਿਵੇਂ ਗੁਜ਼ਾਰਾ ਹੋਊਗਾ ਪਿੰਡ?
ਕੀ ਕਰੀਏ ਭੈਣੇ, ਚਲੋ ਜੋ ਰੱਬ ਦੀ ਮਰਜ਼ੀ ਹੈ, ਜੋ ਉਹਨੂੰ ਮਨਜ਼ੂਰ ਹੈ, ਜਿੱਦਾਂ ਉਹ ਕਰਦਾ ਠੀਕ ਕਰਦਾ। ਹੁਣ ਆਪਾਂ ਉਹਦੇ ਮੂਹਰੇ ਆਪਣਾ ਜ਼ੋਰ ਨਹੀਂ ਚੱਲਦਾ।
ਮੈਂ ਤਾਂ ਊਈਂ ਗਗਨ ਨੂੰ ਸਾਰਾ ਕੁਛ ਕਹੀ ਜਾਂਦੀ ਸੀ, ਤੂੰ ਐਂ ਕਰਦੀ ਐਂ ਕਰਦੀ ਐਂ। ਮੈਨੂੰ ਕੀ ਪਤਾ।
ਹਜੇ ਵੀ ਤੂੰ ਦੇਖ ਲੈ ਸੁਧਰ ਜਾ ਮਾੜਾ ਮੋਟਾ, ਹਜੇ ਵੀ ਤੂੰ ਆਪਦੇ ਮਨ ਨੂੰ ਟਿਕਾਣੇ ਰੱਖਿਆ ਕਰ। ਇਹ ਪਤਾ ਹੀ ਨਹੀਂ ਹੁੰਦਾ ਢਲਦੇ ਪਰਛਾਵੇਂ ਕਿੱਧਰ ਨੂੰ ਉਹ ਹੋ ਜਾਣ।
ਤਾਂਹੀਓ ਮੈਂ ਤਾਂ ਗਗਨ ਨੂੰ ਸਾਰਾ ਦਿਨ ਤੰਗ ਕਰੀ ਜਾਂਦੀ ਸੀ, ਮੈਨੂੰ ਕੀ ਪਤਾ ਮੇਰੇ ਪੇਕਿਆਂ ਤੇ ਇੰਨੀ ਮਾਰ ਪੈ ਰਹੀ ਹੈਗੀ।
ਹੁਣ ਤਾਂ ਪਤਾ ਲੱਗ ਗਿਆ ਤੈਨੂੰ ਫਿਰ।
ਇੰਨਾ ਹੰਕਾਰ ਨਹੀਂ ਕਰੀਂਦਾ ਹੁੰਦਾ।
ਇਸੀ ਗਲੀ ਕੀ ਹੋ ਗਿਆ ਮਾਂ?
ਕੁਛ ਨਹੀਂ ਹੋਇਆ, ਮੈਂ ਤਾਂ ਸੰਧਾਰਾ ਉਡੀਕਦੀ ਸੀ, ਸਾਰੀ ਫਸਲ ਮਰ ਗਈ। ਤੇਰਾ ਮਾਮਾ ਕਹਿੰਦਾ ਕੁਛ ਨਹੀਂ ਬਚਿਆ ਹੈਗਾ, ਪੈਂਤੀ ਕਿੱਲੇ ਸੀ ਖੇਤੀ ਦੇ ਕਰੇ ਹੋਏ।
ਮਾਮਾ ਸ- ਇਹ ਕੀ ਹੋਇਆ?
ਕੀ ਦੱਸਾਂ ਭਾਣਜਾ, ਤੈਨੂੰ ਪਤਾ ਹੀ ਹੈ ਹੁਣ ਰੱਬ ਵੀ ਆਪਣਾ ਵੈਰੀ ਆ। ਮੀਂਹ ਕਰਕੇ ਸਾਰੀ ਫਸਲ ਖਰਾਬ ਹੋ ਗਈ।
ਮਾਮਾ ਇਹ ਤਾਂ ਬਾਲੀ, ਮੈਂ ਤਾਂ ਦੁੱਖ ਦੀ ਖਬਰ ਸੁਣੀ, ਮੈਂ ਤਾਂ ਸੋਚ ਵੀ ਨਹੀਂ ਸਕਦਾ ਮਾਂ ਐ ਹੋ ਜਾਊਗਾ।
ਮੈਂ ਤਾਂ ਉਡੀਕੀ ਜਾਂਦੀ ਸੀ ਵੀ ਮੇਰਾ ਬਿਹਾਰ ਲੈ ਕੇ ਆਉਣਗੇ, ਮੈਂ ਤਾਂ ਗਗਨ ਨਾਲ ਲੜਾਈਆਂ ਕਰਦੀ ਸੀ, ਤੇਰੇ ਪੇਕੇ ਲਿਆਉਂਦੇ ਨੀ ਕੁਛ ਲਿਆਉਂਦੇ।
ਮਾਂ ਗੱਲ ਸੁਣ ਮੇਰੀ, ਇਹ ਤਾਂ ਜਿਵੇਂ ਆਪਾਂ ਕਰਦੇ ਆ ਨਾ ਪ੍ਰਮਾਤਮਾ ਉਵੇਂ ਹੀ ਦੇਖਦਾ, ਕਰਮ ਕਿਸੇ ਦਾ ਪੈਂਡਾ ਨਹੀਂ ਛੱਡਦੇ। ਤੂੰ ਮਾਂ ਗਗਨ ਨੂੰ ਦਿਨ ਰਾਤ ਦਿਨ ਰਾਤ ਪੁੱਠਾ ਬੋਲਦੀ ਸੀ, ਦਿਨ ਰਾਤ ਮਾਂ ਉਹਦਾ ਸੰਧਾਰਾ ਉਹਦਾ ਸੰਧਾਰਾ।
ਹੂੰ
ਮੇਰੀ ਗੱਲ ਸੁਣ, ਤੇਰੇ ਕੋਲ ਤਾਂ ਪੈਂਤੀ ਕਿੱਲੇ ਸੀਗੇ, ਮਾਮੇ ਕੋਲੇ ਤਾਂ ਤੈਨੂੰ ਫੇਰ ਵੀ ਨਾ ਮਿਲਿਆ, ਉਹਨਾਂ ਕੋਲ ਤਾਂ ਵਿਚਾਰਿਆਂ ਕੋਲੇ ਛੋਟਾ ਜਿਹਾ ਘਰ ਹੈ, ਕੰਮ ਕਰਦੇ ਨੇ ਉਹ ਸਾਰਾ ਦਿਨ।
ਉਹੀ ਤਾਂ ਕਹਿੰਦੇ ਵੀ ਇੰਨੀ ਗਰੀਬੀ ਅਗਲੇ ਤੇ ਦੱਸ।
ਫਿਰ ਮੈਨੂੰ ਤਾਂ ਬਥੇਰਾ ਹੰਕਾਰ ਸੀ ਵੀ ਮੇਰੇ ਪੇਕੇ ਇੰਨੇ ਤਕੜੇ ਨੇਗੇ, ਇੰਨੇ ਤਕੜੇ ਨੇ।
ਕਿਸੇ ਨੂੰ ਨਾ ਮਾਂ ਨਾ ਮਾਂ ਮੇਰੀ ਗੱਲ ਸੁਣ, ਜਿਵੇਂ ਗਗਨ ਨੂੰ ਬਾਹਰੇ ਕੱਢਿਆ ਸੀ, ਸੰਧਾਰਾ ਨਹੀਂ ਆਇਆ ਸੀ, ਤੈਨੂੰ ਕੱਢੀ ਤੇਰਾ ਦਿਲ ਨਹੀਂ ਟੁੱਟੂਗਾ?
ਗਗਨ ਨੂੰ ਮੈਂ ਨਹੀਂ ਕੱਢਿਆ ਸੀ, ਮੈਂ ਉਹਨੂੰ ਆਖਿਆ ਸੀ ਵੀ ਤੂੰ ਘਰੋਂ ਬਣਾ ਕੇ ਸਾਰਾ ਕੁਛ ਦਿਖਾ ਦਿੰਦੀ ਹੈਗੀ।
ਲੈ
ਉਹ ਮਾਂ ਫਿਰ ਹੁਣ ਤੂੰ ਵੀ ਤਾਂ ਘਰੋਂ ਹੀ ਦਿਖਾਉਂਦੀ। ਮੇਰੀ ਗੱਲ ਸੁਣ ਪਹਿਲਾਂ, ਇਹ ਪਰਮਾਤਮਾ ਦਾ ਸਭ ਕੁਝ ਮਾਮਾ। ਇਹ ਨਾ ਮੇਰੀ ਘਰ ਵਾਲੀ ਨੂੰ ਬਾਹਲਾ ਜ਼ਿਆਦਾ ਬੋਲਦੀ ਐ, ਤੂੰ ਐ ਨਹੀਂ ਦਿੰਦੀ, ਤੂੰ ਦੇਖ ਲੈ ਦੇਖ ਲੈ ਦਾਦੀ ਮੂਹਰੇ ਆ ਗਈਆਂ ਨਾ ਗੱਲਾਂ।
ਹਾਂ, ਮੈਂ ਤਾਂ ਕਹਿਤਾ ਫਿਰ ਸੁਣਾਤਾ ਮੈਂ ਤਾਂ ਹੁਣ ਵੀ ਆਹ ਦੇਖ ਲੈ ਹੁਣ ਰੱਬ ਦੀਆਂ ਖੇਡਾਂ।
ਇਹ ਤਾਂ ਮਾਂ ਪਤੀ ਨੇ ਆਪਾਂ ਕਿਹਦੇ ਕਰਮ ਖਾ, ਇਹ ਤਾਂ ਮਾਂ ਪਤੀ ਨਹੀਂ,
ਤੂੰ ਵੀ ਕਿੰਨਾ ਹੰਕਾਰ ਕਰਦੀ ਤੀ ਵੀ ਮੇਰੇ ਪੇਕੇ ਆਇਆ ਫਲਾਨਾ ਢਮਕਾ, ਜੇ ਉਹ ਗਰੀਬ ਘਰ ਦੀ ਤੇ ਐਂ ਤਾਂ ਨਹੀਂ ਉਹ ਕਰਨਾ ਤੀ।
ਪਤੀ ਨਹੀਂ, ਪਤੀ ਨਹੀਂ ਮਾਂ, ਇਹ ਤਾਂ ਆਪਾਂ ਕਿਹਦੇ।
ਫਿਰ ਉਹ ਤਾਂ ਮੈਂ ਲੜ ਕੇ ਕੱਢੀ ਹੈ ਪੁੱਤ, ਤੂੰ ਹੁਣ ਨੀਵਾਂ ਹੋ ਕੇ ਲਿਆਈ, ਮੈਂ ਤਾਂ ਕਦੇ ਵੀ ਨਹੀਂ ਲੜਦੀ ਹੈਗੀ ਉਹਦੇ ਨਾਲ।
ਉਹ ਮਾਂ ਉਹ ਤਾਂ ਆ- ਉਹਨੂੰ ਤਾਂ ਮੈਂ ਫੋਨ ਹੀ ਕਰ, ਉਹ ਤਾਂ ਮੈਂ ਫੋਨ ਕਰ ਦੂੰ, ਫੋਨ ਕਰੇ ਤੇ ਵੀ ਆਜੂ। ਉਹ ਤਾਂ ਨੀਵਾਂ ਮੈਨੂੰ ਕਰਦੀ ਨਹੀਂ, ਉਹ ਇਹੀ ਜੀ ਨਹੀਂ ਹੈਗੀ। ਇਹ ਤਾਂ ਮਾਂ ਤੇਰੀ ਧੌਣ ਚ ਕਿੱਲਾ ਸੀ, ਰੱਬ ਨੇ ਸਿੱਧੀ ਕਰਤੀ।
ਮੈਂ ਤਾਂ ਸਾਰਾ ਦਿਨ ਹਰਖ 'ਚ ਬੋਲੀ ਜਾਂਦੀ, ਤੇਰੇ ਪੇਕੇ ਐਂ ਕਰਦੇ ਨੇ, ਐਂ ਕਰਦੇ ਨੇਗੇ।
ਦੇਖ ਲੈ ਭੈਣੇ, ਭਾਣਜਾ ਸਹੀ ਕਹਿੰਦਾ, ਇਹ ਤਾਂ ਹੱਥ ਦੇ ਨਾਲ ਦਿੱਤੀਆਂ ਗੰਢਾਂ ਨਾ ਕਈ ਵਾਰ ਮੂੰਹ ਨਾਲ ਖੋਲਣੀਆਂ ਪੈਂਦੀਆਂ ਨੇ।
ਉਹ ਮਾਮਾ ਕੋਈ ਨਾ, ਮਾਮਾ ਜੀ ਤੁਹਾਡੀ ਮਦਦ ਕਰਾਂਗੇ ਆਪਾਂ, ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਆ ਸਾਨੂੰ ਦੱਸੋ।
ਸਹੀ ਹੈ ਭਾਈ।
ਵਕਤ ਕਿਸ ਤੇ ਹੀ ਪੈ ਜਾਂਦਾ, ਪਰਮਾਤਮਾ ਦੀ ਖੇਡਾਂ ਨੇ, ਕਦੇ ਲੱਖਾਂ 'ਚ ਕਦੇ ਕੱਖਾਂ 'ਚ, ਹੈਂ, ਕਦੇ ਕੋਈ ਥੱਲੇ ਕੋਈ ਉੱਤੇ। ਮਾਂ ਬਸ ਕਿਸੇ ਨੂੰ ਮਾੜਾ ਬੋਲ ਨਹੀਂ ਬੋਲਦੇ ਹੁੰਦੇ, ਇਹ
ਉਹ ਮੈਂ ਮੈਨੂੰ ਕੀ
ਨਾ ਪੁੱਤ, ਅੱਜ ਤੋਂ ਬਾਅਦ ਨਹੀਂ ਮੈਂ ਕਿਸੇ ਨੂੰ ਵੀ ਮਾੜਾ ਬੋਲਦੀ ਹੈਗੀ।
ਪਰਮਾਤਮਾ ਸਾਰਾ ਕੁਝ ਉਹਦਾ ਹੈਗਾ, ਪਰ ਸਾਰਾ ਕੁਝ ਪਰਮਾਤਮਾ ਦਾ ਹੈ, ਜਿਹਨੂੰ ਉਹ ਜਿੱਥੇ ਰੱਖਦਾ ਉਹ ਸਹੀ ਉਹ ਰੱਖਦਾ ਹੈ।
ਹਾਂ
ਤਾਂ ਹੀ ਕਿਸੇ ਨੇ ਕਿਹਾ, ਕਹਿੰਦੇ ਉਹਦੇ ਰੰਗਾਂ ਨੂੰ ਉਹ ਜਾਣੇ, ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ
ਮੈਂ
ਮਾਂ ਹੁਣ ਤੈਨੂੰ ਆਦੀ
ਵਿੱਚ।
ਤਾਂ ਵੱਡੀਆਂ ਵੱਡੀਆਂ ਆਸਾਂ
ਗਲਤੀ ਦਾ ਅਹਿਸਾਸ ਹੋ ਗਿਆ।
ਹਾਂ,
ਲਾਈ ਬੈਠੀ ਸੀ, ਮੈਂ ਤਾਂ ਗਗਨ ਨੂੰ ਹੀ ਝਿੜਕਦੀ ਰਹਿੰਦੀ ਸਾਰਾ ਦਿਨ।
ਚੱਲ ਕੋਈ ਨਾ ਮਾਂ, ਹਜੇ ਵੀ ਕੋਈ ਨਾ, ਕੋਈ ਨਾ ਮਾਮਾ।
ਮੈਨੂੰ ਕੀ ਪਤਾ ਵੀ ਮੇਰੇ ਪੇਕਿਆਂ ਦਾ ਇੰਨਾ ਉਹ ਹੋ ਗਿਆ।
ਹੁਣ ਨਾ ਫਿਰ ਉਹਨੂੰ ਝਿੜਕੀ ਕਦੇ, ਦੇਖ ਲੈ ਪਤਾ ਹੀ ਨਹੀਂ ਹੁੰਦਾ ਕੋਈ।
ਦੇਖ ਮਾਮਾ, ਜਿਹੜੀ ਦਾਦੀ ਜਿਹੜੀ ਚੀਜ਼ ਆਪਣੇ ਕਰਮਾਂ 'ਚ ਹੋਵੇ ਉਹ ਤਾਂ ਆਪਾਂ ਨੂੰ ਸੱਤ ਸਮੁੰਦਰਾਂ ਤੋਂ ਵੀ ਮਿਲ ਜਾਂਦੀ ਹੈ, ਜਿਹੜੀ ਕਰਮਾਂ 'ਚ ਨਾ ਹੋਵੇ ਹੱਥਾਂ 'ਚੋਂ ਆ ਕੇ ਖੁੰਝ ਜਾਂਦੀ ਹੈ।
ਹਾਂ, ਮਿਲ ਜਾਂਦੀ ਆ।
ਚੱਲ ਜੋ ਵੀ ਹੁੰਦਾ ਮਾਂ ਉਹ ਪਰਮਾਤਮਾ ਦੀ ਰਜ਼ਾ ਹੈ।
ਹਾਂ, ਇਹ ਤਾਂ ਹੈ।
ਚੱਲ ਗਾਹਾਂ ਤੋਂ ਤੁਸੀਂ ਵੀ ਸਾਰੇ ਜਾਣੇ ਕਿਸੇ ਦਾ ਮਾੜਾ ਨਹੀਂ ਸੋਚਣਾ ਚਾਹੀਦਾ, ਆਪਾਂ ਸਾਰਿਆਂ ਨੇ ਬੋਲੋ ਮਾੜਾ ਜਿਹਾ। ਤੇ ਤੁਹਾਨੂੰ ਸਾਡੇ ਫਿਲਮਾਂ ਕਿਵੇਂ ਲੱਗਦੀਆਂ ਨੇ, ਸਾਡੇ ਫਿਲਮਾਂ ਨੂੰ ਦੱਸੋ, ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਕਰੋ, ਕਮੈਂਟ ਕਰੋ।
ਹਾਂਜੀ।
ਤੁਸੀਂ ਕਿਹੜੇ ਵਿਸ਼ੇ ਤੇ ਫਿਲਮ ਚਾਹੀਦੀ ਹੈ ਸਾਨੂੰ ਕਮੈਂਟਾਂ 'ਚ ਦੱਸੋ, ਆਪਦੇ ਆਪਦੇ ਪਿੰਡਾਂ ਦੇ ਨਾਂ ਪਾਓ। ਅਸੀਂ ਸਾਡੇ ਜਿਹੜਾ ਲੋਕੇਸ਼ਨ ਹੈ ਉਹ ਫਾਫੜੇ ਭਾਈ ਕੇ ਪਿੰਡ ਹੈ, ਜ਼ਿਲ੍ਹਾ ਮਾਨਸਾ, ਉੱਥੇ ਅਸੀਂ ਸ਼ੂਟ ਕਰਦੇ ਹਾਂ।
ਅਸੀਂ ਅਸੀਂ ਘਰ ਦੇ ਹੰਕਾਰ ਨੂੰ ਕਦੇ ਵੀ ਨਹੀਂ ਹੰਕਾਰ ਮੰਨੀਦਾ ਹੈਗਾ, ਰੱਬ ਦਾ ਲਫ਼ਜ਼ ਦਿੰਦੇ।
ਅਸੀਂ ਹਾਂ, ਬਾਕੀ ਸਾਡੇ ਫਿਲਮਾਂ ਤਾਂ ਬਸ ਇਹ ਬਈ ਆਮ ਹੀ ਹੁੰਦੀਆਂ ਨੇਗੀਆਂ ਵੀ ਅਸੀਂ ਜ਼ਿਆਦਾ ਉਹ ਨਹੀਂ ਕਰਦੇ ਹੈਗੇ ਤੇ ਵੀ ਲੋਕਾਂ ਨੂੰ ਦਿਖਾਉਣੇ ਆ ਵੀ ਚੰਗੇ ਚੰਗੇ ਕਰਮ ਕਰਾਂਗੇ ਤਾਂ ਚੰਗਾ ਮਿਲਦਾ, ਮਾੜੇ ਕਰਾਂਗੇ ਤੇ ਮਾੜਾ।
ਹਾਂਜੀ।
ਸਾਡੇ ਫਿਲਮਾਂ ਲਾਈਕ ਕਰੋ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੋ ਕਮੈਂਟ ਸਾਡੇ ਚੈਨਲ ਤੇ ਕਰਦੇ ਨੇ ਸੋਹਣੇ ਸੋਹਣੇ, ਸਾਰੇ ਪੜ੍ਹਦੇ ਹਾਂ ਅਸੀਂ, A to Z comment ਪੜ੍ਹਦੇ ਹਾਂ।
ਜ਼ਰੂਰ। ਹਾਂਜੀ।
ਧੰਨਵਾਦ।
ਗਾਹਾਂ ਵਾਲੀਆਂ ਸਟੋਰੀਆਂ ਜ਼ਰੂਰ ਪਾਵਾਂਗੇ।
ਹਾਂ।